ਓਹੋ, ਜੇ ਫੌਜੀ ਆਪ ਆ ਜਾਂਦੇ ਨਾ, ਅਸੀਂ ਦੋਨੇ ਜਣੇ ਬੁਲਟ ਤੇ ਆ ਜਾਣਾ ਸੀਗਾ।
ਕਿਹੜੇ ਕਿਰਨਾ ਪੁੱਤ, ਕਿ ਤੈਨੂੰ ਕੱਲ ਦੇ ਡੀਕੀ ਜਾਂਦੇ ਆ, ਤੂੰ ਇੰਨਾ ਲੇਟ ਹੋ ਗਈ ਦੇਖ ਰੱਖੜੀ ਨੂੰ ਹੈ।
ਸਤਿ ਸ਼੍ਰੀ ਅਕਾਲ ਮਾਂ। ਲੇਟ ਤਾਂ ਮਾਂ ਹੋਣਾ ਹੀ ਸੀਗਾ, ਮੈਂ ਫੌਜੀ ਨੂੰ ਉਡੀਕੀ ਗਏ, ਕਹਿੰਦੇ ਸੀਗੇ ਮੈਂ ਛੁੱਟੀ ਲੈ ਕੇ ਆ ਜਾਊਂਗਾ, ਫਿਰ ਆਪਾਂ ਦੋਨੇ ਜਣੇ ਚੱਲਾਂਗੇ। ਆਪ ਹੁਣ ਉਹਨਾਂ ਦੀ ਛੁੱਟੀ ਕੈਨਸਲ ਹੋ ਗਈ, ਤਾਂ ਹੁਣ ਫਿਰ ਮੈਂ ਆਖਿਆ ਹੁਣ ਮੈਂ ਕਰਾਂ ਕਿ ਮੈਂ ਬਾਈ ਨੂੰ ਵੀ ਫੋਨ ਕੀਤਾ ਸੀਗਾ ਵੀ ਚੱਲ ਮੇਰੇ ਤੋਂ ਆਇਆ ਨਹੀਂ ਜਾਣਾ, ਹੁਣ ਮੈਂ ਬੱਸ 'ਚ ਕਿੱਧਰ ਆਉਂਗੀ। ਇਹ ਕਹਿੰਦੇ ਵੀ ਭੈਣੇ ਬਣ ਕੇ ਤੂੰ ਹੀ ਆ, ਮੈਂ ਤਾਂ ਕਰਕੇ ਹੁਣ ਬੱਸ 'ਚ ਮਸਾਂ ਆਈ ਆ ਮੈਂ ਤਾਂ।
ਨਾ ਚੱਲ ਫਿਰ ਤੂੰ ਸਾਨੂੰ ਕਦੇ ਚੱਲ ਛੁੱਟੀ ਨਹੀਂ ਦਿੱਤੀ ਸੀ ਤਾਂ ਫਿਰ ਤੂੰ ਆਹੋ ਸਾਨੂੰ ਫੋਨ ਕਰ ਦਿੰਦੀ, ਅਸੀਂ ਉੱਥੇ ਜਾ ਕੇ ਭਾਈ ਚੱਲ ਮੁੰਡਾ ਬਣਾ ਲਿਆਉਂਦਾ ਤੇਥੋਂ।
ਤੇ ਮੈਂ ਹੋਰ ਕੀ ਕਹੀ ਜਾਂਦੀ, ਮੈਂ ਬਾਈ ਨੂੰ ਕੀਤਾ ਸੀਗਾ ਫੋਨ, ਇਹ ਕਹਿੰਦਾ ਮੈਨੂੰ ਨਹੀਂ ਪਤਾ, ਤੈਨੂੰ ਪਤਾ ਤਾਂ ਹੈਗਾ ਜਵਾਕਾਂ ਵਾਲੀ ਹਿੰਡੇ ਦੀ ਵੀ, ਕਹਿੰਦਾ ਤੂੰ ਆਪ ਆ ਕੇ ਰੱਖੜੀ ਬੰਨ ਕੇ ਜਾ, ਪਿਆਰਾ ਭਰਾ ਥੋੜੀ ਰੱਖੜੀ ਬਣਾ ਕੇ ਲਿਆਉਂਦੇ ਹੁੰਦੇ ਆ।
ਹਾਂ
ਹਾਰ ਕੇ ਫਿਰ ਇਹਦਾ ਕਰਕੇ ਮੈਂ ਆ ਗਈ।
ਚੱਲ ਕੋਈ ਨਾ, ਫੇਰ ਆ ਗਈ, ਪਰ ਥੋੜਾ ਲੇਟ ਹੋ ਗਈ ਨਾ ਤੂੰ ਤਾਂ। ਤੂੰ ਕੱਲ ਦਾ ਕਦੋਂ ਫੋਨ ਕਰਤਾ ਸੀ ਵੀ ਛੁੱਟੀ ਮਿਲਦੀ ਨਹੀਂ, ਤੂੰ ਕੱਲ ਦੀ ਆ ਜਾਂਦੀ, ਕਦੋਂ ਕੱਲੀ ਨਹੀਂ ਆਉਣਾ ਸੀ।
ਲੇਟ ਤਾਂ ਹੁਣ ਫਿਰ ਓਹੋ, ਮੈਨੂੰ ਕਿਹਾ ਸੀ ਉਹਨਾਂ ਨੇ, ਕਹਿੰਦੇ ਵੀ ਮੈਂ ਆ ਜਾਊਂਗਾ, ਤੇ ਉਹਨਾਂ ਨੇ ਜਾਣਾ ਸੀਗਾ ਗਾਹਾਂ ਡਿਊਟੀ, ਤੇ ਕਹਿੰਦੇ ਮੈਂ ਵਿੱਚ ਦੀ ਆ ਜਾਊਂਗਾ।
ਬਹਿ ਜਾ।
ਮੈਂ ਕਿਹਾ ਚੱਲ ਦੋਨੇ ਜਣੇ ਆ ਜਾਂਗੇ। ਹੁਣ ਉਹਨਾਂ ਨੂੰ ਛੁੱਟੀ ਕੈਨਸਲ ਹੋ ਗਈ ਤਾਂ ਮੇਰੀ ਰੱਖੜੀ ਲੇਟ ਹੋ ਗਈ।
ਹੋਰ ਪੁੱਛਣਾ ਪਹਿਲਾਂ ਹਰਪ੍ਰੀਤ ਆਖੀ ਜਾਂਦੀ ਐ, ਕਹਿੰਦੀ ਲੈ ਸਭ ਦੀਆਂ ਕੁੜੀਆਂ ਦੀ ਰੱਖੜੀ ਬੰਨ੍ਹਗੀਆਂ ਤੇ ਆਪਣੀ ਕਿਰਨਾ ਕਹਿੰਦੀ ਪਤਾ ਨਹੀਂ ਬੇਬੇ ਕਦੋਂ ਆਊਗੀ, ਉਹ ਤਾਂ ਵਿਚਾਰੀ ਕੱਲ ਦੀ ਆਈ ਜੇ ਹੋਈ ਪਈ ਸੀ, ਉਹਦੀ ਪਤਾ ਨਹੀਂ ਆਊ ਕਿ ਨਾ ਆਊਗੀ ਆਦੀ।
ਓਹੋ, ਮੇਰਾ ਆਉਣ ਨੂੰ ਤਾਂ ਬਥੇਰਾ ਜੀ ਕਰਦਾ ਸੀ ਵੀ ਟਾਈਮ ਨਾਲ ਆ ਜਾਂਦੀ, ਫਿਰ ਹੁਣ ਮੈਂ ਕਰਾਂ ਕੀ, ਮੇਰੀ ਤਾਂ ਮਜਬੂਰੀ ਹੋ ਗਈ, ਪਰ ਆਉਣਾ ਪੈ ਗਿਆ ਮੈਨੂੰ। ਮੈਂ ਕਿਹਾ ਚੱਲ ਜਾ ਕੇ ਜ਼ਰੂਰ ਆਉਂਗੀ, ਜਦੋਂ ਗੁੱਸਾ ਫਿਰ ਬਾਈ ਤੈਨੂੰ ਪਤਾ ਹੀ ਹੈ ਗੁੱਸੇ ਹੋ ਜਾਂਦਾ ਜਵਾਕਾਂ ਵਰਗਾ ਉਹ।
ਜਵਾਕਾਂ ਵਰਗਾ ਲੈ ਭਾਈ, ਜਵਾਕਾਂ ਵਰਗਾ ਹੋਣਾ ਹੀ ਕਿੰਨਾ ਤੈਨੂੰ ਆਹ ਲੰਬਲ ਮੰਗੂ ਰੱਖੜੀ ਤਾਂ ਹੁਣ ਬਣਾਉਣੀ ਆ ਭੈਣ ਤੋਂ ਫੇਰ ਹੈਂ, ਸਭ ਦੇ ਇੰਨੀਆਂ ਨੇ ਰੱਖੜੀਆਂ ਬੰਨੀਆਂ ਨੇ, ਇਹ ਆਪਣਾ ਵਿਚਾਰਾ ਹਜੇ ਐ ਝਾਕੀ ਜਾਂਦਾ ਸੀ ਬਾਹਰ ਕਰਨੀ ਵੀ ਮੇਰੀ ਭੈਣ ਫੌਜਣ ਕਦੋਂ ਆਊਗੀ।
ਚੱਲ ਕੋਈ ਨਾ, ਉਹਨੂੰ ਬੋਲ ਮਾਰ ਕਿੱਥੇ, ਉਹਨੂੰ ਕਹਦੇ ਆ ਗਈ ਤੇਰੀ ਭੈਣ ਰੱਖੜੀ ਬੰਨਣ, ਹੁਣ ਬਣਵਾ ਲਾ ਰੱਖੜੀ। ਐਵੇਂ ਗੁੱਸੇ ਕਰਦਾ ਰਹਿੰਦਾ ਵਾ, ਤੇ ਜੇ ਆਪ ਆ ਜਾਂਦਾ ਮੇਰੇ ਕੋਲੇ ਵਧੀਆ ਨਹੀਂ ਸੀਗੀ ਗੱਲ।
ਆ ਪੁੱਤ ਆਈ ਹੋ ਗਿਆ ਨਾ ਸਾਨੂੰ ਵੀ ਆਪ ਪਤਾ ਸਾਨੂੰ ਆਈ ਸੀ, ਮੈਂ ਕਿਹਾ ਚੱਲ ਜੇ ਨਾ ਆਇਆ ਗਿਆ ਚੱਲ ਉੱਥੇ ਵਗ ਜੂਗਾ, ਫੇਰ ਸਾਡੇ ਮਨ ਚ ਆਈ ਜੇ ਗੱਲ ਹੋ ਗਈ ਵੀ ਅਗਲਾ ਆਖੂ ਦੇਖੀ ਵੀ ਰੱਖੜੀ ਬਣਾਉਣ ਇੱਥੇ ਆਇਆ, ਵੀ ਲਾ ਕਿਰਨਾਂ ਨੂੰ ਫੋਨ ਕਰਨ ਦੇ ਵੀ ਚੱਲ ਜੇ ਨਹੀਂ ਛੁੱਟੀ ਮਿਲਦੀ ਸੀ ਕਿਰਨਾਂ ਕੱਲੀ ਆ ਜਾਂਦੀ।
ਤੇ ਫੇਰ ਕੀ ਹੁੰਦਾ ਸੀਗਾ, ਆਏ ਤਾਂ ਹੁਣ ਭਰਾਵਾਂ ਨੂੰ ਜਾਣਾ ਹੀ ਪੈ ਜਾਂਦਾ ਗਾ, ਜਦੋਂ ਪ੍ਰਾਹੁਣੇ ਫੌਜੀ ਹੋਣ ਨਾ, ਫਿਰ ਭੈਣਾਂ ਤੋਂ ਨਹੀਂ ਆ ਜਾਂਦਾ। ਹੁਣ ਕੱਲੀਆਂ ਕਿੱਧਰ ਆਵਾਂਗੀਆਂ? ਉਹ ਤਾਂ ਚੱਲ ਸ਼ੁਕਰ ਆ ਮੇਰਾ ਪਿੰਡ ਨੇੜੇ ਆ, ਮੈਂ ਆ ਜਾਂਦੀ ਹੈਗੀ। ਜੇ ਕਿਤੇ ਦੂਰ ਵਿਆਹੀ ਹੁੰਦੀ ਫੇਰ ਮੈਂ ਕਿੱਥੋਂ ਆ ਜਾਇਆ ਕਰਦੀ।
ਦੂਰ ਤਾਂ ਚੱਲ ਕੋਈ ਨਾ ਭਾਈ, ਫਿਰ ਭਾਈ ਦੂਰ ਵੀ ਜਾਣਾ ਪੈਂਦਾ ਕਿਰਨਾਂ, ਨੇੜੇ ਵੀ ਆਉਣਾ ਪੈਂਦਾ ਭਾਈ, ਕਦੋਂ ਆਪਾਂ ਨੂੰ ਸਰਦਾ ਨੀ, ਸਾਰੇ ਪਾਸੇ ਜਾਣਾ ਪੈਂਦਾ, ਦੂਰ ਵੀ ਤੇ ਸਾਰੇ ਨੇੜੇ ਵੀ।
ਉਹ ਤਾਂ ਫਿਰ ਉਹਨੇ ਮੈਨੂੰ ਕਹਿ ਤਾ ਜਦੋਂ ਵੀ ਚੱਲ ਪਹਿਲਾਂ ਵੀ ਮੇਰਾ ਕਰਕੇ ਕਹਿੰਦਾ ਤੇਰਾ ਕੈਂਸਲ ਹੁੰਦਾਗਾ, ਚੱਲ ਤੂੰ ਬੱਸ ਤੇ ਵਗ ਜਾ, ਨਹੀਂ ਮੈਨੂੰ ਕਿੱਥੇ ਬੱਸ ਤੇ ਆਉਣ ਦਿੰਦੇ ਹੈਗੇ ਉਹ।
ਹੋਰ ਭਾਈ ਲੜਦੇ ਨੇ, ਤੈਨੂੰ ਵੀ ਮੈਨੂੰ ਪਤਾ ਆ, ਆਖ ਦਿੰਦੇ ਨੇ ਵੀ ਫੌਜਣ ਦੇਖ ਲਾ ਵੀ ਬੱਸਾਂ ਤੇ ਚੜੀ ਫਿਰਦੀ ਹੈਗੀ। ਹੁਣ ਸਾਨੂੰ ਕੀ ਹੁਣ ਆਹੀ ਨੀ ਲੱਗਦਾ, ਐਂ ਕਹਿੰਦੇ ਹੋਣਗੇ ਲੋਕ ਦੇਖਣ ਦੀ ਫੌਜਣ ਕੁੜੀ ਲੈ ਦੇਖ ਲਾ ਵੀ ਐਂ ਆਉਂਦੀ ਆ ਹਨਾ ਅੱਡੇ ਤੋਂ ਉੱਤਰ ਕੇ, ਹੈ ਕਿੰਨਾ ਝਾਕਦੇ ਹੋਣਗੇ।
ਹੋਰ ਹੋਰ ਹੁਣ ਉਧਰ ਤਾਈ ਸੀਗੀ, ਉਹ ਤਾਂ ਮੇਰੇ ਬੰਨੇ ਆਏ ਝਾਕਦੀ ਸੀਗੀ ਤੇ ਬੁਲਾਇਆ ਵੀ ਮੈਨੂੰ, ਕਹਿੰਦੀ ਕੁੜੇ, ਕਹਿੰਦੀ ਕਿਵੇਂ ਫੌਜ ਨੇ, ਕਹਿੰਦੀ ਤੁਰੀ ਆਉਣੀ ਹੈਗੀ।
ਹਾਂ ਹਾਂ,
ਫਿਰ ਮੈਂ ਦੱਸਤਾ, ਮੈਂ ਕਿਹਾ ਵੀ ਐਂ ਕਰਕੇ ਐਂ ਗੱਲ ਹੋ ਗਈ। ਚੱਲ ਫਿਰ ਕਹਿੰਦੀ ਕੋਈ ਨਾ, ਰੱਖੜੀ ਬੰਨਣ ਤਾਂ ਆਪਦੇ ਭਰਾ ਦੇ ਆਉਣਾ ਹੀ ਸੀ, ਭਾਵੇਂ ਵਾਸਤੇ ਆ ਗਈ ਹੋਵੇਂ। ਚੱਲ ਮੈਂ ਆਖਿਆ ਕੋਈ ਨਾ।
ਚਲ ਕੋਈ ਨਾ ਪੁੱਤ, ਕੋਈ ਨਾ, ਅੱਜ ਵੀ ਰੱਖੜੀ ਤਾਂ ਬੰਨਣੀ ਆ, ਕੱਲ ਵੀ ਰੱਖੜੀ ਸੀ, ਕੋਈ ਨਾ, ਦੋ ਰੱਖੜੀ ਤਾਂ ਦੋ ਤਿੰਨ ਦਿਨ ਹੀ ਵੱਜੀ ਜਾਂਦੀ ਐ। ਮੈਂ ਪਾਣੀ ਲਿਆ ਕੇ ਦਿੰਨੀ ਆਂਗੀ।
ਹਾਂ ਹਾਂ, ਨਾਲੇ ਪਾਣੀ ਲਿਆ ਦੇ, ਨਾਲੇ ਦੇਖ ਬਾਈ ਨੂੰ ਕਿੱਥੇ ਆਗਾ, ਫੋਨ ਬੋਲ ਬੂਲ ਮਾਰ।
ਹਰਪ੍ਰੀਤ ਤਾਂ ਹਜੇ ਉਧਰ ਕੋਈ ਨਾ, ਮੈਂ ਬੋਲ ਮਾਰਦੀ ਆ। ਹਰਪ੍ਰੀਤ ਉਧਰ ਮੇਰਾ ਨੀਰਾ ਪਾਈ ਜਾਂਦੀ ਆ, ਤੇਰਾ ਤਾਂ ਹਜੇ ਪਤਾ ਹੀ ਨਹੀਂ ਲੱਗਿਆ ਹਰਪ੍ਰੀਤ ਨੂੰ ਤਾਂ ਵੀ ਕਿਰਨ ਆ ਰਹੀ ਹੈਗੀ।
ਅੱਛਾ ਅੱਛਾ,
ਹੋਰ ਡੀਕ ਡੀਕ ਕੇ ਉਹ ਤਾਂ ਨੀਰਾ ਪਾਉਣ ਗਈ ਹੈ ਤੈਨੂੰ ਹੁਣ।
ਚੱਲ ਸ਼ੁਕਰ ਆ, ਇੰਨਾ ਵੀ ਸ਼ੁਕਰ ਆਗਾ ਵੀ ਡੀਕ ਤਾਂ ਕਰਦੇ ਨਹੀਂ, ਅੱਜ ਕੱਲ ਕੋਈ ਭਰਜਾਈਆਂ ਨੀ ਡੀਕ ਕਰਦੀਆਂ। ਚੰਗੀ ਆ ਮੇਰੀ ਭਰਜਾਈ ਜਿਹੜਾ ਮੇਰੀ ਡੀਕ ਕਰਦੀ ਹੈਗੀ। ਚੱਲ ਇੰਨਾ ਕੁ ਤਾਂ ਮਾਣ ਹੈਗੀ ਆ ਵੀ ਮੇਰੀ ਨੰਦ ਫੌਜਣ ਹੈਗੀ। ਮੈਨੂੰ ਲੱਗਦਾ ਬਾਈ ਨੀ ਤੁਰਿਆ ਆਉਂਦਾ।
ਕੀ ਕਰੀਏ, ਕੁੜੀ ਜੀ ਨੂੰ ਦੇਖ ਦੇਖ ਕੇ ਨਾ ਅੱਖਾਂ ਪੱਕੀਆਂ ਪਈਆਂ ਵੀ ਰੱਖੜੀ ਬੰਨਣ ਆਊਗੀ। ਕਹਿ ਦਿੰਦੀ ਆਊਂਗੀ, ਆਊਗਾ ਤੇਰਾ ਬਾਈ, ਛੁੱਟੀ ਫੇਰ ਆਵਾਂਗੇ। ਵੀ ਬਾਈ ਨੂੰ ਛੁੱਟੀ ਕਿੱਦੇ ਮਿਲੂਗੀ, ਉਹਦੇ ਬਾਈ ਆਜੂਗਾ ਵੀ ਤੂੰ ਆ ਜਾ। ਉਹ ਮੈਂ ਮਰ ਜਾ ਨੀ, ਮੈਂ ਉਹੀ ਗੱਲ ਸੁਣਾਈ ਕਰਦੀ ਤੁਰੀ ਆਉਂਦੀ ਆ ਵੀ ਸਾਡੀ ਕੁੜੀ ਨਹੀਂ ਆਈ ਤੇ ਤੂੰ ਆਈ ਬੈਠੀ ਐ।
ਆ ਗਈ, ਆ ਗਈ ਭਾਬੀ, ਆ ਗਈ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਮੈਂ ਤਾਂ ਆਉਣਾ ਹੀ ਸੀ ਜਦੋਂ ਡੀਕੀ ਜਾਂਦੇ ਹੋਗੇ, ਫਿਰ ਹੁਣ ਕੀ ਕਰਾਂ ਮੈਂ?
ਡੀਕ ਡੀਕ ਕੇ ਉਹੀ ਗੱਲ ਸਾਡੀਆਂ ਤਾਂ ਅੱਖਾਂ ਪੱਕ ਗਈਆਂ। ਕੱਲ ਬਥੇਰਾ ਡੀਕਿਆ ਵੀ ਕੱਲ ਰੱਖੜੀ ਸੀ ਆਵੇਂਗੀ, ਤੇ ਰੱਖੜੀ ਬੰਨਣ ਅੱਜ ਆਈ ਆਂ ਤੇ ਬਾਈ ਕਿੱਥੇ
ਲੈ ਕਿਰਨ, ਲੈ ਪੁੱਤ ਪਾਣੀ ਪੀ।
ਬਾਈ ਤੁਹਾਨੂੰ ਪਤਾ ਤਾਂ ਹੈਗਾ ਉਹਦੀ ਛੁੱਟੀ ਕੈਂਸਲ ਹੋ ਗਈ, ਹੁਣ ਬੱਸ ਤੇ ਆਈ ਆ ਮੈਂ ਤਾਂ।
ਆ?
ਹੋਰ ਕੱਲੀ ਆਈ ਆ ਪੁੱਤ, ਇਹ ਤਾਂ ਪੁੱਛਣਾ ਹਰਪ੍ਰੀਤ।
ਜਾ ਨੀ ਤੇਰੇ ਨਾ, ਜਦੋਂ ਕੱਲੀ ਨਹੀਂ ਆਉਣਾ ਸੀ ਰੱਖੜੀ ਬੰਨਣ ਕਾਇ ਦਿਨਾਂ ਦੀ ਬੰਨ ਜਾਂਦੀ।
ਤੇ ਲੈ ਜਦੋਂ ਕਹੀ ਜਾਂਦੇ ਸੀ ਮੈਂ ਆਉਂਗਾ ਭਈ ਇਕੱਠੇ ਚੱਲਾਂਗੇ, ਆਉਂਗਾ ਮੈਂ ਇਕੱਠੇ ਚੱਲਾਂਗੇ, ਫਿਰ ਮੌਕੇ ਤੇ ਆ ਕੇ ਵਿਚਾਰੇ ਦੀ ਛੁੱਟੀ ਕੈਂਸਲ ਹੋ ਗਈ। ਫਿਰ ਹੁਣ ਮੈਨੂੰ ਕਹਿੰਦਾ ਵੀ ਕਿਰਨ ਮੈਂ ਤਾਂ ਆਇਆ ਨਹੀਂ ਜਾਣਾ, ਵੀ ਤੂੰ ਚਲੀ ਜਾ। ਫਿਰ ਤਾਂ ਕਰਕੇ ਮੈਂ ਕਿਹਾ ਚੱਲ ਮੈਂ ਜਾ ਆਉਣੀ ਆ। ਮੈਂ ਬਾਈ ਨੂੰ ਵੀ ਫੋਨ ਕੀਤਾ ਸੀ ਵੀ ਬਾਈ ਉਹ ਤੇਰੇ ਬਾਈ ਦੀ ਛੁੱਟੀ ਕੈਂਸਲ ਹੋ ਗਈ, ਵੀ ਤੂੰ ਆ ਜਾ ਰੱਖੜੀ ਬਣਾਉਣ।
ਹੂੰ
ਇਹ ਤਾਂ ਕਹਿੰਦਾ ਮੈਂ ਨਹੀਂ, ਤੂੰ ਆਪ ਹੀ ਆ, ਗੁੱਸੇ ਹੋ ਗਿਆ। ਫਿਰ ਉਹਨੂੰ ਮੈਂ ਕਿਹਾ, ਮੈਂ ਕਿਹਾ ਵੀ ਬਾਈ ਗੁੱਸੇ ਹੁੰਦਾ ਵੀ ਹੁਣ ਕੀ ਕਰਾਂ। ਉਹ ਕਹਿੰਦਾ ਚੱਲ ਵਗ ਜਾ ਵਾਸਤੇ, ਹੋਰ ਕੀ ਹੈਗਾ।
ਨਾ ਮੇਰੇ ਕੋਲੇ ਤਾਂ ਦੱਸੀ ਨਹੀਂ ਤੇਰੇ ਬਾਈ ਨੇ ਵੀ ਕਿਰਨਾਂ ਨੇ ਐ ਰੱਖੜੀ ਬਣਾ ਕੇ ਲੈ ਜਾਓ।
ਭੁੱਲ ਭੱਲ ਗਿਆ ਹੋਣਾ, ਭੁੱਲ ਜਾਂਦਾ ਗਾ ਇਹ,
ਇਹ ਤਾਂ ਕਹਿੰਦੀ ਮੈਂ ਫੋਨ ਕਰਿਆ ਸੀ, ਆਖੀ ਜਾਂਦੀ ਹਰਪ੍ਰੀਤ ਕਿਰਨਾ ਤਾਂ ਆਪਣੀ, ਕਹਿੰਦੀ ਮੈਂ ਤਾਂ ਫੋਨ ਕਰਿਆ ਸੀ, ਕਹਿੰਦੀ ਬਾਈ ਕੋਲੇ ਆ ਜੀ।
ਹੂੰ
ਮੈਂ ਤਾਂ
ਭੁੱਲ ਜਾਂਦਾ ਬਾਈ ਕਿਹੜਾ ਘਰੇ ਖੜਦਾ।
ਬੇਬੇ ਮੈਂ ਉਹਨੇ ਦੱਸਿਆ ਨਹੀਂ ਨਾ,
ਦੱਸਿਆ ਨੀ ਪੁੱਤ, ਆਪਣੇ ਕੋਲੇ ਗੱਲ ਹੀ ਨਹੀਂ ਕਰੀ।
ਉਹਨੇ ਜਾਣ ਕੇ ਨਹੀਂ ਦੱਸਿਆ, ਉਹਨੂੰ ਐ ਸੀ ਵੀ ਰੱਖੜੀ ਦੇ ਬਹਾਨੇ ਭੈਣ ਮਿਲ ਜੂਗੀ ਆ ਕੇ।
ਆਈ ਆ ਜਵਾਕਾਂ ਵਰਗਾ, ਤੈਨੂੰ ਦੱਸੀ, ਤੇਰੇ ਮਾਂ ਨੂੰ ਵੀ ਕਹਿ ਕੇ ਹਟੀ ਆ।
ਹਾਂ ਨਾ, ਜਦੋਂ ਤੈਨੂੰ ਪਤਾ ਹੈ ਵਿਚਾਰੇ ਫੌਜੀਆਂ ਦੀਆਂ ਮਜਬੂਰੀਆਂ ਹੁੰਦੀਆਂ, ਜੇ ਉਹਨਾਂ ਨੂੰ ਛੁੱਟੀਆਂ ਮਿਲਦੀਆਂ ਹੁਣ ਉਹ ਆਪ ਹੀ ਨਾ ਆ ਜਾਣ।
ਇਹ ਤਾਂ ਗੱਲ ਭਾਬੀ ਤੇਰੀ ਜਮਾ ਸਹੀ ਹੈਗੀ।
ਹਾਂ ਤੂੰ ਤੰਗ ਕਰਦੀ ਹੈ ਬਾਈ ਨੂੰ।
ਉਹ ਫਿਰ ਮੈਂ ਹੁਣ ਕੀ ਕਰਾਂ, ਆਪਦਾ ਵੀ ਜੀ ਕਰਦਾ ਵੀ ਕਦੇ ਦੋਨੇ ਜਣੇ ਇਕੱਠੇ ਜਾਈਏ।
ਹਾਂ
ਦੇਖੀ ਜਿੰਨੇ ਵਾਰ ਆਈ ਆ ਇਕੱਲੀ ਆਉਣੀ ਨੇ ਜ਼ਿਆਦਾਤਰ, ਇਕੱਠੇ ਤਾਂ ਕਦੇ ਨਹੀਂ ਆਈ, ਸ਼ੌਂਕ ਹੀ ਨਹੀਂ ਪੂਰਾ ਹੋਇਆ ਇਕੱਠੇ ਹੋਣ ਦਾ ਤਾਂ ਜਮਾ ਹੀ।
ਕੋਈ ਨਹੀਂ, ਤੇਰੇ ਸ਼ੌਂਕ ਪੂਰੇ ਤਾਂ ਕਰੀ ਜਾਂਦਾ ਹੁਣ ਵਿਚਾਰਾ ਸਾਰਾ ਦਿਨ।
ਸ਼ੌਂਕ ਹੀ ਪੂਰੇ ਕਰਦਾ, ਹੁਣ ਕਿਤੇ ਇਕੱਠੇ ਆਇਆ ਕਰੀਏ, ਕਿੰਨਾ ਸੋਹਣਾ ਲੱਗੇ ਸਾਰਿਆਂ ਨੂੰ।
ਹਾਂ
ਮੈਨੂੰ ਵੀ ਲੱਗੇ ਸੀ ਦੋਨੇ ਜੀ ਇਕੱਠੇ ਆਏ ਆਂਗੇ।
ਚੱਲ ਕੋਈ ਨਹੀਂ। ਲੈ ਕਈ ਸਾਲ ਰਹਿ ਗਏ ਬਾਈ ਦੇ, 2-4 ਸਾਲ ਰਹਿ ਗਏ, ਫੇਰ ਬਥੇਰਾ ਆ ਜਾ ਕਰੋਗੇ, ਫਿਰ ਇਕੱਠੇ ਆਇਆ ਕਰੋਗੇ ਫੇਰ।
ਐਂ ਤਾਂ ਹੈਗਾ ਭਾਬੀ, ਚੱਲ ਕੋਈ ਨਾ। ਤੇ ਬਾਈ ਹੁਣ ਕਿੱਧਰ ਗਏ?
ਨਾਲੇ ਜੇ ਵਿਚਾਰਾ ਡਿਊਟੀ ਕਰਦਾ, ਸੋਡੇ ਮਾਰੇ ਕਰਦਾ, ਉਹਦਾ ਕਿਹੜਾ ਜੀ ਕਰਦਾ, ਉਹਦਾ ਕਿਹੜਾ ਜੀ ਨਹੀਂ ਕਰਦਾ ਘਰੇ ਆਉਣ ਨੂੰ।
ਐਂ ਤਾਂ ਹੈਗਾ ਭਾਬੀ, ਹੁਣ ਦੇਖ ਮੇਰੀਆਂ ਨਣਦਾਂ ਵੀ ਵਿਚਾਰੀਆਂ ਮੇਰੇ ਰੱਖੜੀ ਬੰਨ ਬੰਨ ਕੇ ਤੁਰ ਗਈਆਂ ਸੀਗੀਆਂ, ਉਹਨਾਂ ਦਾ ਵੀ ਜੀ ਕਰਦਾ ਵੀ ਸਾਡਾ ਭਰਾ ਆਵੇ।
ਹਾਂ ਹਾਂ ਤੇ ਫੇਰ ਭੈਣਾਂ ਦੀ ਮਜਬੂਰੀ ਦੇਖਿਆ ਕਰ ਵੀ ਉਹ ਵੀ ਇੱਕ ਭੈਣਾਂ ਜਿਹੜੀਆਂ ਵੀ ਗੱਲ ਭਰਜਾਈ ਦੀ ਰੱਖੜੀ ਬੰਨ ਕੇ ਤੁਰ ਜਾਂਦੀਆਂ, ਜੀ ਤਾਂ ਉਹਨਾਂ ਦਾ ਵੀ ਕਰਦਾ ਭਰਾ ਦੀ ਰੱਖੜੀ ਬੰਨੀਏ।
ਹਾਂ ਸਹੀ ਗੱਲ ਆ, ਸਹੀ ਗੱਲ ਆ ਭਾਬੀ। ਉਹ ਵੀ ਵਿਚਾਰੀਆਂ ਹੁਣ ਕਹਿ ਦਿੰਦੀਆਂ ਵੀ ਸਾਡਾ ਭਰਾ ਆ ਜਾਂਦਾ ਤਾਂ ਛੁੱਟੀ ਆ ਜਾਂਦਾ ਤਾਂ ਅਸੀਂ ਰੱਖੜੀ ਬੰਨ ਕੇ ਤੁਰ ਜਾਂਦੀਆਂ।
ਕੋਈ ਗੱਲ ਨਹੀਂ।
ਉਹ ਵੀ ਵਿਚਾਰੀਆਂ ਡੀਕਦੀਆਂ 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 ਮਸਾਂ ਬੰਨ ਕੇ ਗਈਆਂ ਸੀ ਰੱਖੜੀ ਮੇਰੇ।
ਓਹੋ ਆ ਬਾਈ ਨੂੰ ਜੇ ਛੁੱਟੀ ਮਿਲ ਗਈ, ਜਿੱਦੇ ਛੁੱਟੀ ਮਿਲ ਗਈ ਉਹਦੇ ਬੰਨਦੇ ਰੱਖੜੀ। ਰੱਖੜੀ ਕੀ ਪੁਰਾਣੀ ਹੁੰਦੀ ਹੈ, ਫੇਰ ਹਾਂ, ਇਹ ਤਾਂ ਆਏ ਦੇ ਬੰਨਦੇ ਉਦੋਂ, ਕੋਈ ਗੱਲ ਨਹੀਂ।
ਹਾਂ, ਰੱਖੜੀਆਂ ਦਾ ਤਿਉਹਾਰ ਤਾਂ ਆਇਆ ਵੀ ਮੋਹ ਪ੍ਰੇਮ ਦੀਆਂ ਗੱਲਾਂ ਹੁੰਦੀਆਂ ਭਾਬੀ, ਹਨਾ? ਨਾ ਨਾ, ਕੋਈ ਨਾ,
ਜਦੋਂ ਦੇਖ ਬਾਈ ਆ ਗਿਆ ਉਦੋਂ ਤੁਸੀਂ ਫੇਰ ਗੇੜਾ ਮਾਰ ਜਿਓ, ਤੇ ਰੱਖੜੀ ਬੰਨਣ ਦਾ ਤਾਂ ਕੱਲ ਹੀ ਆਉਣਾ ਸੀ।
ਚੱਲ ਕੋਈ ਨਾ, ਹੁਣ ਤਾਂ ਆ ਤਾਂ ਗਈ, ਚੱਲ ਕੇਰਾਂ ਮੈਂ ਤਾਂ ਵਿਹਾਰ ਜਾ ਕਰ ਜੂੰਗੀ।
ਸਾਰੀਆਂ ਕਹੀ ਜਾਂਦੀਆਂ, ਕਹਿੰਦੀਆਂ ਤੁਹਾਡੀ ਫੌਜਣ ਦੀ ਤਾਂ ਲੇਟ ਰੱਖੜੀ ਹੁੰਦੀ ਆਈ ਵਾਰ, ਉਹ ਨਹੀਂ ਆਉਂਦੀ ਰੱਖੜੀ ਬੰਨਣ।
ਫਿਰ ਹੁਣ ਕੀ ਕਰਾਂ, ਬਸ ਮੇਰੀ ਤਾਂ ਮਜਬੂਰੀ ਬਣ ਜਾਂਦੀ ਆ।
ਹਾਂ ਫੇਰ
ਜੇ ਕਿਤੇ ਐਤਕੀ ਮੈਨੂੰ ਪਹਿਲਾਂ ਕਹਿ ਦਿੰਦੇ ਭਈ ਤੂੰ ਜਾਇਆ, ਫਿਰ ਮੈਂ ਪਹਿਲਾਂ ਹੀ ਆ ਜਾਂਦੀ, ਸਾਰਿਆਂ ਤੋਂ ਪਹਿਲਾਂ ਮੇਰਾ ਇਰਾਦਾ ਸੀਗਾ।
ਕਾਹਨੂੰ ਆਉਣੀ ਐ? ਤੂੰ ਤਾਂ ਬਾਈ ਨੂੰ ਤੰਗ ਕਰਦੀ ਐ, ਤੂੰ ਤਾਂ ਐਂ ਕਹਿੰਦੀ ਐ ਵੀ ਰੱਖੜੀ ਤੇ ਛੁੱਟੀ ਲੈ ਕੇ ਆ, ਭਲਾ ਐ ਛੁੱਟੀਆਂ ਮਿਲਦੀਆਂ ਹੁੰਦੀਆਂ ਕਮਲਗੇ?
ਐਂ ਤਾਂ ਹੈਗਾ ਭਾਬੀ, ਬਸ ਉਹ ਮੈਨੂੰ ਵੀ ਐਂ ਜੇ ਹੋ ਜਾਂਦਾ ਹਨਾ ਵੀ ਆਵੇ।
ਫੇਰ ਹਾਂ, ਤੂੰ ਥੋੜੀ ਜਿੱਦ ਕਰਦੀ ਐ, ਤੂੰ ਜਿੱਦੀ ਫੌਜਣ ਐ ਜਿਵੇਂ ਕਹਿੰਦੇ ਹੁੰਦੇ ਆ।
ਹਾਂ ਭਾਬੀ, ਹੁਣ ਜਿੱਦ ਤਾਂ ਕਰਨੀ ਪੈਂਦੀ ਹੈਗੀ ਥੋੜੀ ਥੋੜੀ।
ਹਾਂ ਚੱਲ ਕੋਈ ਨਹੀਂ, ਆ ਜਾਂਦਾ ਤੇਰਾ ਬਾਈ ਤੇ ਬਣਾ ਲੂਗਾ ਰੱਖੜੀ। ਤੇਰਾ ਬਾਈ ਵੀ ਜਿੱਦ ਕਰਦਾ, ਉਹਨੂੰ ਐ ਮੇਰੀ ਭੈਣ ਇੱਥੇ ਆਵੇ ਰੱਖੜੀ ਬੰਨਣ, ਵੀ ਮੈਂ ਕਿਉਂ ਜਾਵਾਂ।
ਚੱਲ ਕੋਈ ਨਾ, ਚੱਲ ਕੋਈ ਨਾ, ਉਹਦੀ ਮਾਰੀ ਤਾਂ ਮੈਂ ਆਈ ਹੈਗੀ, ਹੁਣ ਜਾ ਬੁਲਾ ਲਾ ਫਿਰ।
ਹਾਂ ਚੱਲ ਕੋਈ ਗੱਲ ਨਹੀਂ, ਤੇਰਾ ਬਾਈ ਤਾਂ ਆ ਜਾਂਦਾ ਹੈਗਾ, ਇੱਧਰ ਹੀ ਹੋਊਗਾ ਮੈਨੂੰ ਲੱਗਦਾ ਵੀ ਮੈਂ ਤਾਂ ਦੇਖਿਆ ਨਹੀਂ, ਫਿਰ ਮੈਂ ਫੋਨ ਕਰਦਾ ਨਹੀਂ ਆ।
ਹਾਂ ਹਾਂ, ਕੋਈ ਨਾ।
ਹੋਰ ਹੁਣ ਰਹੇਂਗੀ ਅੱਜ ਤਾਂ?
ਹਾਂ ਭਾਬੀ, ਮੈਂ ਰਹੂੰਗੀ। ਇਸ ਗੱਲ ਦੀ ਮਾਰੀ ਤਾਂ ਨਾ ਮੈਂ ਡੱਬਾ ਵੀ ਨਹੀਂ ਲੈ ਕੇ ਆਈ। ਮੈਂ ਆਖਿਆ ਨਾ ਪਿੰਡੋਂ ਬਾਈ ਨੂੰ ਪੈਸੇ ਦੇ ਕੇ ਆਦੀ ਮਨਪਸੰਦ ਦੀ ਮਠਿਆਈ ਲੈ ਕੇ ਆਊਗਾ, ਫਿਰ ਕਹਿੰਦਾ ਤੂੰ ਆਹ ਕਾਹਤੋਂ ਲਈ, ਮੈਨੂੰ ਆਹ ਨਹੀਂ ਪਸੰਦ, ਤੂੰ ਆਹ ਕਾਹਤੋਂ ਲਈ, ਆਹ ਨਹੀਂ ਪਸੰਦ। ਆਦੀ ਮਨਪਸੰਦ ਜਿਹੜਾ ਕੁਝ ਜੀ ਕੀਤਾ ਉਹੀ ਲਿਆਊਗਾ।
ਪਸੰਦ ਦਾ ਕੀ ਹੁੰਦਾ, ਤੂੰ ਲੱਡੂਆਂ ਦਾ ਡੱਬਾ ਲੈ ਆਉਂਦੀ।
ਨਾ ਨਾ ਭਾਬੀ, ਪਿਛਲੀ ਵਾਰੀ ਲੱਡੂ ਮੈਨੂੰ ਕਹਿੰਦਾ ਭੈਣੇ ਤੂੰ ਲੱਡੂ ਕਾਹਤੋਂ ਲੈ ਆਈ ਭੈਣੇ, ਐਂ ਕਰਦਾ ਹੁੰਦਾਗਾ।
ਨੀ ਉਹ ਤੇਰੇ ਬਾਈ ਉਹਦਾ ਤਾਂ ਸੁਭਾਅ ਹੀ ਐ ਆ, ਉਹ ਤਾਂ ਉਹੀ ਕਹਿੰਦਾ ਤੈਨੂੰ ਚੌੜ ਕਰਦਾ, ਤੂੰ ਗੁੱਸਾ ਨਾ ਮੰਨਿਆ ਕਰ।
ਚੱਲ ਕੋਈ ਨਾ, ਆਪਦੀ ਪਸੰਦ ਦੀ ਚੀਜ਼ ਲੈ ਆਊ, ਗੁੱਸਾ ਕਾਹਨੂੰ ਮੰਨਦੀ ਆ?
ਚੰਗਾ ਫਿਰ,
ਹੁਣ ਕਿਤੇ ਆਪਦੀ ਪਸੰਦ ਦੀ ਚੀਜ਼ ਲਿਆਊਗਾ, ਮੈਨੂੰ ਕਹਿਣ ਜੋਗਾ ਤਾਂ ਨਹੀਂ ਰਹਿਣਾ ਵੀ ਤੂੰ ਆਹ ਨਹੀਂ ਲਈ, ਹੁਣ ਆਪਦੀ ਮਰਜ਼ੀ ਨਾਲ ਲਿਆਊਗਾ।
ਚੰਗਾ ਠੀਕ ਹੈ, ਚੰਗਾ ਫਿਰ
ਚੱਲ ਚੰਗਾ ਭਾਬੀ, ਮੈਨੂੰ ਵੀ ਗਰਮੀ ਆ, ਮੈਂ ਇਸੇ ਵਾਲੇ ਕਮਰੇ 'ਚ ਬਹਿ ਜਾ ਜਾ ਕੇ ਹਨਾ।
ਚੱਲ ਫਿਰ ਬਹਿ ਜਾ, ਇੰਨੇ ਆਜੂ ਤੇਰੇ ਬਾਈ ਉਦੋਂ ਬੰਨਦੀ ਰੱਖੜੀ।
ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ ਭਾਬੀ।
ਚੱਲ ਮੈਂ ਚਾਹ ਪਾਣੀ ਲਿਆਉਣੀ, ਆ ਜਾ ਵਗ ਚੱਲ। ਬੇਬੇ ਕਿਰਨਾ ਕਿੱਧਰ ਵਗ ਗਈ?
ਕਿਰਨਾ ਦਾ ਪੁੱਤ ਪੁੱਛਣਾ, ਉਹ ਤੇਰੇ ਤਾਏ ਨੂੰ ਪਤਾ ਲੱਗ ਗਿਆ ਵੀ ਕਿਰਨਾ ਆ ਰਹੀ ਹੈਗੀ, ਤੇ ਉਹਦੀ ਉਹਨਾਂ ਨੇ ਫੋਨ ਲਾ ਲਿਆ ਤੇ ਕਹਿੰਦੇ ਭਾਈ ਸਾਨੂੰ ਮਿਲ ਕੇ ਜਾ।
ਹਾਂ
ਹੁਣ ਉਹ ਤਾਂ ਉਹਨਾਂ ਤੇਰੇ ਤਾਏ ਕੇ ਵਗ ਗਈ।
ਓਹੋ, ਕਹੇ ਇਹਨੇ ਤਾਂ ਰੱਖੜੀ ਵੀ ਨਹੀਂ ਬੰਨੀ।
ਚਲ ਕੋਈ ਨਾ, ਰੱਖੜੀ ਤਾਂ ਆ ਕੇ ਬੰਨ ਦੂਗੀ ਫੇਰ। ਹੁਣ ਕਦੋਂ ਅਗਲੇ ਨੇ ਫੋਨ ਕਰਤਾ, ਉਹ ਤਾਂ ਉਹਦੀ ਭੱਜ ਗਈ ਜਰਕ ਦੇਣੀ।
ਬੇਬੇ ਮੈਨੂੰ ਤਾਂ ਐ ਸੀ ਵੀ ਕਿਰਨਾ ਐਤਕੀ ਆਪਣੇ ਨਾਲ ਗੁੱਸੇ ਹੋ ਗਈ, ਰੱਖੜੀ ਬੰਨਣ ਤਾਂ ਨਹੀਂ ਆਉਂਦੀ।
ਗੁੱਸਾ ਤਾਂ ਪੁੱਤ ਆਪਣੇ ਨਾਲ ਕਾਹਦਾ ਸੀ, ਆਪਾਂ ਕਿਹੜਾ ਸੁੱਖ ਨਾਲ ਕਿਤੇ ਕੁਛ ਉਹਨੂੰ ਆਖਿਆਗਾ, ਗੁੱਸਾ ਤਾਂ ਕਾਹਦੇ ਨਾਲ ਸੀ।
ਹਾਂ ਮੈਂ ਆਖਿਆ ਕੀ ਐ ਵੀ ਕਿਸੇ ਗੱਲ ਦਾ ਬੰਦੇ ਨੂੰ ਹੋ ਜਾਂਦਾ, ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਨਾ ਕੁਛ ਦੱਸਦੀ ਐ। ਮੈਂ ਤਾਂ ਕਿੰਨੇ ਫੋਨ ਲਾਏ ਸੀ ਉਹਨੂੰ।
ਨਾ ਨਾ, ਉਹ ਕਹਿੰਦੀ ਕਿ ਮੈਂ ਤਾਂ ਕਹਿੰਦਾ ਵੀ ਆਈ ਸੀ ਵੀ ਫੌਜੀ ਨੂੰ ਛੁੱਟੀ ਮਿਲ ਜੂਗੀ, ਵੀ ਅਸੀਂ ਤਾਂ ਕਹਿੰਦੀ ਨਵਾਂ ਬੁਲਟ ਨਹੀਂ ਲਿਆ ਉਹਨਾਂ ਨੇ, ਤੇ ਕਹਿੰਦੀ ਮੈਨੂੰ ਤਾਂ ਆਈ ਸੀ ਵੀ ਅਸੀਂ ਤਾਂ ਬੁਲਟ ਤੇ ਜਾਵਾਂਗੇ।
ਹਾਂ ਓਹੋ, ਬੁਲਟ ਦੀ ਮਾਰੀ ਦੇਖ ਲੈ ਰੱਖੜੀ ਲੇਟ ਕਰਤੀ।
ਹੋਰ ਲੇਟ ਆਈ ਆਦੀ, ਫਿਰ ਮੈਂ ਤਾਂ ਡੀਕ ਡੀਕ
ਜਦੋਂ ਮੈਂ ਉਹਨੂੰ ਦੱਸਿਆ ਸੀ ਵੀ ਦੇਖ ਬਾਈ ਦੀ ਛੁੱਟੀ ਪੱਕੀ ਨਹੀਂ ਹੈਗੀ ਭਾਈ, ਇਹ ਤਾਂ ਐਂ ਗੱਲ ਹੈਗੀ, ਛੁੱਟੀ ਲੱਗ ਜੇ ਲੱਗ ਜੇ, ਨਾ ਲੱਗੇ ਨਾ ਲੱਗੇ। ਨਾਲੇ ਨਾ ਕਿਰਨ ਹੀ ਜ਼ਿਆਦੇ ਜ਼ੋਰ ਪਾਉਂਦੀ ਸੀ ਬਾਈ ਨੂੰ ਵੀ ਤੂੰ ਛੁੱਟੀ ਲੈ ਕੇ ਆ, ਭਲਾ ਐ ਛੁੱਟੀਆਂ ਮਿਲਦੀਆਂ ਹੁੰਦੀਆਂ ਐ ਗਾਂ ਉਹ ਸਕੂਲ ਚ ਪੜ੍ਹਦੇ ਵੀ ਛੁੱਟੀ ਕਟਾ ਲਿਆ ਵੀ ਹੈ।
ਆਏ ਛੁੱਟੀਆਂ ਨਾ ਨਾ ਆਏ ਪੁੱਤ ਛੁੱਟੀ ਭਲਾ ਫੌਜੀ ਨੂੰ ਕਿੱਥੇ ਦਿੰਦੇ ਨੇ, ਤੈਨੂੰ ਪਤਾ ਮਜਬੂਰੀ ਵਾਲਾ ਕੰਮ ਹੁੰਦਾ ਹੈ ਉਹ ਵੀ।
ਹਾਂ ਮੈਂ ਤਾਂ ਬੇਬੇ ਬਥੇਰਾ ਸਮਝਾਈ ਐ, ਮੈਂ ਆਖਿਆ ਜੇ ਕਮਾਈ ਕਰਦਾ ਵਿਚਾਰਾ ਛੋਡਾ ਮਾਰੀ ਕਰਦਾ ਹੈ, ਉਹਦਾ ਕਿਹੜਾ ਜੀ ਕਰਦਾ ਉੱਥੇ ਖੜਨ ਨੂੰ?
ਜੀ ਕਰਦਾਗਾ ਇਹ ਤਾਂ ਹੁਣ ਲਾ ਜੀ ਤਾਂ ਉਹਦਾ ਵੀ ਕਰਦਾ ਸੀ ਵੀ ਮੈਂ ਵੀ ਰੱਖੜੀ ਬੰਨਣ ਵੀ ਨਾਲ ਜਾਵਾਂ।
ਹਾਂ, ਤੇ ਹੋਰ ਹੁਣ
ਹੁਣ ਕੀ ਕਰੇ, ਕਦੇ ਭਾਈ ਗਾਂ ਛੁੱਟੀ ਨਹੀਂ ਵਿਚਾਰਿਆਂ ਨੂੰ ਕੱਟੀ, ਫਿਰ ਕੀ ਕਰੇ ਉਹਦਾ, ਹੁਣ ਕੱਲੀ ਆਈ ਐ। ਲੈ ਨਹੀਂ ਚੱਲ ਦੇਖ ਨਾਲ ਆ ਜਾਂਦਾ।
ਚੱਲ ਕੋਈ ਨੀ ਬੇਬੇ, ਅੱਗੇ ਕਿਹੜਾ ਕੱਲੀ ਕਦੇ ਆਈ ਨੀ, ਅੱਗੇ ਵੀ ਤਾਂ ਕੱਲੀ ਹੀ ਆਉਂਦੀ ਐ। ਜਦੋਂ ਬਾਈ ਆਇਆ ਉਦੋਂ ਆ ਜਾਊਗਾ ਨਾਲ ਫਿਰ।
ਉਹ ਫਿਰ ਚੱਲ ਕਰੋ ਭਾਈ ਛੁੱਟੀ ਮਿਲ ਗਈ, ਉਹਦਾ ਦੋਨੇ ਮੈਂ ਕਿਹਾ ਤੁਸੀਂ ਮਿਲ ਜਿਓ।
ਇਹ ਹੁਣ ਇਹਦੀਆਂ ਕਿਰਨਾਂ ਦੀਆਂ ਨਣਦਾਂ ਕਿਰਨਾਂ ਦੀ ਬੰਨ ਕੇ ਗਈਆਂ ਰੱਖੜੀ।
ਹਾਂ ਫਿਰ ਹੋਰ ਅੱਜ ਕੱਲ੍ਹ ਮੇਰੀਆਂ ਨਣਦਾਂ ਆ ਗਈਆਂ, ਕਹਿੰਦੀ ਉਹ ਵੀ ਆਏ ਆਖਣ ਕਿ ਲੈ ਜੇ ਕਿ ਸਾਡਾ ਬਾਈ ਹੁੰਦਾ ਕਿ ਫੌਜੀ, ਅਸੀਂ ਉਹਦੇ ਰੱਖੜੀ ਬੰਨ ਕੇ ਜਾਂਦੇ। ਹੁਣ ਕਹਿੰਦੀ ਲੈ ਕੇ ਵੀ ਚੱਲ ਤੇਰੇ ਬੰਨ ਜਾਂਦੇ ਆ ਕਿਰਨਾਂ, ਹੁਣ ਕਹਿੰਦੀ ਮੇਰੇ ਬੰਨ ਕੇ ਗਈਆਂ ਨੇ ਰੱਖੜੀ।
ਚੱਲ ਕੋਈ ਨੀ ਬੇਬੇ, ਰੱਖੜੀ ਦਾ ਵਿਹਾਰ ਹੀ ਹੁੰਦਾ ਹੈਗਾ।
ਆਖਿਆ ਹਰਪ੍ਰੀਤ ਮੈਂ ਕਿਰਨਾਂ ਨੂੰ, ਮੈਂ ਕਿਹਾ ਕਦੋਂ ਫੌਜੀ ਛੁੱਟੀ ਆ ਗਿਆ ਨਾ, ਤੇ ਮੈਂ ਕਿਹਾ ਉਦੋਂ ਰਾਤ ਲਾ ਜੇ। ਹੁਣ ਕਹਿੰਦੀ ਫਿਰ ਉਦੋਂ ਦੋਨੇ ਆਵਾਂਗੇ।
ਚੱਲ ਉਹ ਤਾਂ ਉਦੋਂ ਤਾਂ ਆ ਜਾਣਗੇ ਬੇਬੇ, ਬਾਈ ਕਿਹੜਾ ਐਂ ਕਹਿੰਦਾ ਵੀ ਉਦੋਂ ਮੈਂ ਇਹਦੇ ਨਾਲ ਆਉਂਦਾ ਨਹੀਂ ਜਾਂ ਉਦੋਂ ਲੈ ਕੇ ਨਹੀਂ ਜਾਂਦਾ, ਵੀ ਕੇਰਾਂ ਜਾਏ ਇਹ ਮੁੜ ਕੇ ਤਾਂ ਪੇਕੀ ਨਹੀਂ ਜਾਣਾ, ਇਹਨੂੰ ਕੌਣ ਰੋਕਦਾ ਹੈ?
ਨਾ ਨਾ, ਰੋਕਦਾ ਤਾਂ ਕੌਣ ਆ, ਤਾਂ ਇਹਦੀ ਸੱਸ ਬਥੇਰੀ ਚੰਗੀ ਹੈਗੀ, ਕਿੱਦੇ ਕਹਦਾ ਹੀ ਮੈਂ ਪੇਕੀ ਜਾਣਾ, ਉਹਦੀ ਜੱਕ ਦੇ ਨੇ ਆਖੂਗੀ ਵੀ ਵਗ ਜਾ, ਰੋਕਦੀ ਰੋਕਦੀ ਨਹੀਂ, ਬੁੜੀ ਵਧੀਆ ਇਹਨਾਂ ਦੀ।
ਆਹੋ ਹਾਂ, ਫੇਰ ਉਹੀ ਥੋੜੀ ਜੀ ਨਾ ਆਪਣੀ ਕੁੜੀ ਵੀ ਜਿੱਦੀ ਵਾਲੀ ਹੈ, ਜਿੱਦ ਕਰਦੀ ਹੈ।
ਹੋਰ ਜਿੱਦ ਤਾਂ ਕਰਦੀ ਆ, ਮੈਨੂੰ ਪਤਾ ਹੈਗਾ।
ਹਾਂ, ਮਾੜਾ ਜਿਹਾ ਨਾ ਤੂੰ ਵੀ ਸਮਝਾਇਆ ਕਰ ਵੀ ਇੰਨੀ ਜਿੱਦ ਚੰਗੀ ਨਹੀਂ ਹੁੰਦੀ।
ਮੱਲੋ ਮੱਲੀ ਆਏ ਕਹਿੰਦੀ ਆ ਵੀ ਕਰਾ ਛੁੱਟੀ ਲੈ ਕੇ ਆ ਜਾ, ਵੀ ਤੂੰ ਮੇਰੇ ਨਾਲ ਚੱਲੀ।
ਹੂੰ।
ਲੈ ਉਹਨੂੰ ਵਿਚਾਰੇ ਨੂੰ ਇੰਨਾ ਮਜਬੂਰ ਕਰਦੀ ਸੀ ਵੀ ਕਦੇ ਭਾਈ ਗਾਂ ਛੁੱਟੀ ਮਿਲਦੀ ਨਹੀਂ, ਵਿਚਾਰਾ ਕਿੱਥੋਂ ਆ ਜੇ ਛੁੱਟੀ ਲੈ ਕੇ।
ਹੋਰ ਹੋਰ ਤੇ ਬੇਬੇ ਦਾ ਭਰਾ ਨਾ ਮੈਂ ਫੋਨ ਕਰਿਆ ਸੀ, ਮੈਂ ਕਿਹਾ ਵੀ ਕਿਰਨਾ ਆ ਰਹੀ ਹੈ, ਤੂੰ ਆ ਕੇ ਰੱਖੜੀ ਬਣਾ ਲਾ।
ਹੈਂ ਹਾਂ,
ਕਹਿੰਦਾ ਮੈਂ ਕਿਰਨਾਂ ਵਾਸਤੇ ਗਿਫਟ ਲੈ ਕੇ ਆਉਣਾ, ਹੁਣ ਮੈਨੂੰ ਨਹੀਂ ਪਤਾ ਵੀ ਕੀ ਗਿਫਟ ਲੈ ਕੇ ਆਊਗਾ।
ਚਲ ਕੋਈ ਨਾ, ਫਿਰ ਲਿਆਂਦੇ ਦੀ ਪਤਾ ਲੱਗੂ ਪੁੱਤ, ਮੈਨੂੰ ਤਾਂ ਆਪਣੀ ਦੱਸ ਕੇ ਗਿਆ, ਹੁਣ ਕਦੋਂ ਕੁਛ ਲਿਆਂਦਾ ਗਿਫਟ ਉਹਦੀ ਪਤਾ ਲੱਗੂ ਵੀ ਕੀ ਲਿਆ ਕੇ ਦਿੰਦਾ ਆਪਦੀ ਭੈਣ ਨੂੰ, ਹਨਾ।
ਹਾਂ ਹਾਂ, ਐਂ ਤਾਂ ਮੈਨੂੰ ਦੱਸਤਾ ਸੀ, ਮੈਂ ਕਿਰਨਾਂ ਚਾਂਦੀ ਦੀ ਰੱਖੜੀ ਲੈ ਕੇ ਆਈ ਹੈ।
ਹਾਂ, ਆਹ ਤਾਂ ਹੁਣ ਪਤਾ ਹੀ ਸੀ ਕਿੱਦਾਂ ਦੀ ਪਹਿਲਾਂ ਤੋਂ ਹੀ ਆਦੀ ਸੀ।
ਹਾਂ, ਕਈ ਵਾਰੀ ਕਹਿਤਾ ਸੀ ਨੇ ਵੀ ਭੈਣੇ ਮੇਰੇ ਤਾਂ ਇਤਕੀ ਚਾਂਦੀ ਦੀ ਰੱਖੜੀ ਬੰਨ ਕੇ ਜਾਈ, ਮੈਂ ਨਹੀਂ ਦੂਜੀ ਬਣਾਉਂਦਾ।
ਫਿਰ ਤਾਂ ਚਾਂਦੀ ਦੀ ਕੋਈ ਲਿਆਊਗੀ, ਲਿਆਈਏ ਰੱਖੜੀ ਤਾਂ ਉਹ ਮੈਨੂੰ ਲੱਗਦਾ ਹੈ।
ਤੇ ਹੋਰ ਹੁਣ ਤੈਂ ਦੇਖੀ ਨੀ? ਤੈਂ ਦੇਖੀ ਨੀ?
ਨਾ ਹਜੇ ਦਿਖਾਈ ਦੁਖੋਈ ਨਹੀਂ ਮੈਨੂੰ ਰੱਖੜੀ ਉਹਨੇ।
ਨਾ, ਮੈਨੂੰ ਤਾਂ ਵਿਖਾਤੀ ਸੀ ਉਹਨੇ।
ਅੱਛਾ, ਫਿਰ ਤੈਨੂੰ ਤਾਂ ਦਿਖਾਤੀ ਤੇ ਉਹ ਮੈਨੂੰ ਤਾਂ ਆਏ ਆਦੀ ਸੀ ਕਿੱਦੇ ਦੀ ਆਦੀ ਮੈਂ ਤਾਂ ਕੀ ਨਾ ਵੀ ਬੇਬੇ ਚਾਂਦੀ ਦੀ ਰੱਖੜੀ ਲਿਆਉਂਗੀ।
ਹਾਂ, ਲਾਈ ਸੋਹਣੀ ਐ।
ਮੈਂ ਕਿਹਾ ਚੰਗਾ ਭਾਈ ਚਾਂਦੀ ਦੀ ਲਿਆਈ ਰੱਖੜੀ,
ਚੱਲ ਕੋਈ ਨੀ ਬੇਬੇ, ਦੇਖਦੇ ਆ ਉਹ ਕੀ ਗਿਫਟ ਲੈ ਕੇ ਆਉਂਦਾ ਭਾਈ, ਤੇ ਜੇ ਕੋਈ ਨਾ ਲਿਆਇਆ ਫਿਰ ਆਪਾਂ ਉਹ ਜਿਹਾ ਕੋਈ ਹੋਰ ਦੇ ਦਾਂਗੇ, ਪੈਸੇ ਪੂਸੇ ਦੇ ਦਾਂਗੇ, ਹੋਰ ਕੀ 5000 ਰੁਪਇਆ ਦੇ ਦਾਂਗੇ।
5000 ਰੁਪਇਆ ਦੇ ਦਾਂਗੇ ਭਾਈ। ਤੇ ਨਹੀਂ ਤਾਂ ਜੇ ਕੋਈ ਹੁਣ ਕਿੰਨਾ ਆਇਆ ਵੀ ਜੇ ਕਿਤੇ ਆਏ ਨਾ ਕੋਈ ਕਹਦੇ ਮੈਨੂੰ ਕੋਈ ਟੂੰ ਪਾ ਦਿਓ, ਹਨਾ।
ਐਂ ਤਾਂ ਕਿਰਨਾ ਨੀ ਐ ਕਹਿੰਦੀ, ਤੂੰ ਤਾਂ ਭਾਵੇਂ ਕਹਿ ਦੇ ਬੇਬੇ, ਕਿਰਨਾ ਤਾਂ ਜਮਾ ਨੀ ਕਹਿੰਦੀ।
ਕਹਿੰਦੀ ਨਹੀਂ, ਨਹੀਂ ਆ ਲੱਗਦਾ ਬਈ ਆਇਆ ਹਰਪ੍ਰੀਤ ਵੀ ਕਰ ਚਾਂਦੀ ਦੀ ਰੱਖੜੀ ਲਿਆਈ ਐ, ਹੁਣ ਆਪਾਂ ਨੂੰ ਵੀ ਫਿਰ ਕੁਛ ਤਾਂ ਇਹ ਤਾਂ ਪਾਉਣਾ ਹੀ ਪਊਗਾ।
ਕਿਰਨਾ ਦੇ ਕਾਹਦਾ ਉਹੀ ਗੱਲ ਘੱਟ ਐ, ਰੰਗ ਲੱਗਿਆ। ਲੈ ਬੇਬੇ ਹੋ ਆ ਗਈ ਕਿਰਨਾ ਤਾਂ, ਤੂੰ ਕਿਰਨਾ ਨੂੰ ਕਹਿ ਦੇ ਤੇ ਉਹਦਾ ਬਾਈ ਆਉਣ ਵਾਲਾ ਵੀ ਇੱਥੇ ਹੀ ਬਹਿ ਜਾਓ, ਕੁਰਸੀਆਂ ਤੇ ਬਹਿ ਜਾਓ ਬਾਹਰ ਕੇ, ਉੱਥੇ ਹੀ ਬਣਾ ਲਿਓ ਰੱਖੜੀ।
ਹਾਂ ਚੰਗਾ ਮੈਂ ਚੰਗਾ।
ਠੀਕ ਹੈ। ਲੈ ਪਤਾ ਨਹੀਂ ਹੁਣ ਕੀ ਗਿਫਟ ਲੈ ਕੇ ਆਊਗਾ, ਕਹਿ ਤਾਂ ਦਿੱਤਾ ਮੈਂ ਲੈ ਕੇ ਆਉਣਾ, ਹੁਣ ਪਤਾ ਨਹੀਂ ਕੁਛ ਲਿਆਊ ਕਿ ਨਾ ਕੁੜੀ ਵਾਸਤੇ।
ਲੈ ਬਈ, ਮੈਂ ਤੁਹਾਨੂੰ ਕਿਹਾ ਤਾਂ ਸੀਗਾ ਵੀ ਆਪਦੀ ਪਸੰਦ ਦੀ ਮਠਿਆਈ ਲੈ ਆਓ।
ਭੈਣੇ ਕੋਈ ਨਹੀਂ, ਮਠਿਆਈ ਦੀ ਕੋਈ ਗੱਲ ਨਹੀਂ ਹੁੰਦੀ ਹੈਗੀ, ਤੂੰ ਰੱਖੜੀ ਦਾ ਵਿਹਾਰ ਪੂਰਾ ਕਰ।
ਮਠਿਆਈ ਦੀ ਗੱਲ ਕਿਉਂ ਨਹੀਂ ਹੁੰਦੀ ਗੀ? ਜਦੋਂ ਫਿਰ ਮੈਂ ਕੁਝ ਹੋਰ ਲਿਆਉਣੀ ਫਿਰ ਕਹਿੰਦੇ ਨੇ ਤੂੰ ਆਹ ਮਠਿਆਈ ਕਾਹਤੋਂ ਲਈ? ਐਤਕੀ ਪਤਾ ਨਹੀਂ ਕਿੱਥੋਂ ਦਿਲ ਕੱਢਿਆਗਾ ਆ ਕਿ ਮੈਂ ਮਠਿਆਈ ਨਹੀਂ ਲਿਆਉਣੀ ਹੈਗੀ ਆਪਦੀ ਪਸੰਦ ਦੀ। ਮੈਂ ਤਾਂ ਇਸ ਗੱਲ ਦੀ ਮਾਰੀ ਲੈ ਕੇ ਨਹੀਂ ਆਈ ਐਤਕੀ, ਮੈਂ ਕਿਹਾ ਆਪਦੀ ਪਸੰਦ ਦੀ ਲਿਆਊਗਾ। ਫਿਰ ਕਹਿੰਦਾ ਲੱਡੂ ਲਿਆਈ, ਆਹ ਲਈ, ਆਹ ਲਈ, ਮੈਂ ਕਿਹਾ ਆਪਦੀ ਪਸੰਦ ਨਾਲ ਲਿਆਊ।
ਭੈਣੇ ਤਿਉਹਾਰਾਂ ਤੇ ਨਾ ਮਠਿਆਈਆਂ ਮਿਲਾਵਟੀ ਵਾਲੀਆਂ ਹੁੰਦੀਆਂ ਨੇ।
ਫਿਰ ਚੰਗਾ ਐਂ ਕਰੂੰਗੀ, ਗੂਗਲ ਪੇ ਕਰ ਦੂੰਗੀ, ਬਾਅਦ ਚ ਲਿਆ ਕੇ ਖਾ ਲਿਓ ਆਪਦੀ।
ਲੈ ਕਾਹਦੇ ਵਾਸਤੇ ਗੂਗਲ ਪੇ ਕਰਦੇ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ?
ਕੋਈ ਨਾ ਕਿਰਨਾ, ਤੂੰ ਪੁੱਤ ਰੱਖੜੀ ਬੰਨਤੀ, ਰੱਖੜੀ ਦੀ ਵਿਹਾਰ ਹੁੰਦਾਗਾ, ਕੋਈ ਖਾਣ ਪੀਣ ਨਾਲ ਥੋੜੀ ਵਿਹਾਰ ਹੁੰਦਾਗਾ।
ਬੇਬੇ ਭੈਣ ਨੇ ਚਾਂਦੀ ਦੀ ਰੱਖੜੀ ਲਿਆਂਦੀ ਹੈ ਮੇਰੇ ਵਾਸਤੇ, ਲੈ ਕਿੰਨੀ ਸੋਹਣੀ ਸੀ ਹੈਂ।
ਹੋਰ ਭਾਈ ਚਾਂਦੀ ਦੀ ਲਿਆਂਦੀ ਆ, ਦੇਖ ਲੈ ਕੀ ਸੋਹਣੀ ਆ ਹਨਾ।
ਤੇ ਹੋਰ ਫਿਰ ਹੁਣ ਕੀ ਕਰਾਂ, ਲੇਟ ਰੱਖੜੀ ਤਾਂ ਹੈਗੀ ਹੈਗੀ, ਫਿਰ ਉਹ ਚਾਂਦੀ ਦੀ ਤਾਂ ਲਿਆਉਣੀ ਸੀਗੀ।
ਭੈਣੇ ਮੈਂ ਵੀ ਗਿਫਟ ਤੇਰੇ ਵਾਸਤੇ ਚਾਂਦੀ ਦੀ ਲਿਆਂਦਾ ਹੈ।
ਅੱਛਾ, ਇਹੋ ਜਿਹਾ ਕੀ ਲਿਆ ਮੇਰੇ ਵਾਸਤੇ?
ਅੱਖਾਂ ਵਿੱਚ, ਅੱਖਾਂ ਵਿੱਚ ਲੈ,
ਵਾਓ, ਬਹੁਤ ਸੋਹਣੇ ਕੰਗਣ।
ਦੇਖ
ਹਾਂ, ਵਾਲੇ ਸੋਹਣੇ ਆ ਮਾਂ ਕੰਗਣ ਤਾਂ।
ਸੋਹਣੀ ਆ ਨਾ ਕਿਰਨਾ?
ਹਾਂ, ਬਹੁਤ ਸੋਹਣੇ ਆ।
ਹੋਰ ਅੱਜ ਕੀ ਮੈਂ ਆਖਿਆ, ਮੈਂ ਕਿਹਾ ਪਤਾ ਕਿਰਨਾ ਨੂੰ ਨਾ, ਮੈਂ ਕਿਹਾ ਕੰਗਣ ਪਾਵਾਂਗੇ ਚਾਂਦੀ ਦੇ।
ਜੇ ਲੈ ਮੈਨੂੰ ਪਹਿਲਾਂ ਪਤਾ ਤਾਂ ਤੁਸੀਂ ਮੇਰੇ ਵਾਸਤੇ ਕੰਗਣ ਕਰਾ ਰੱਖੇ, ਫਿਰ ਮੈਂ ਫੌਜੀ ਦੀ ਉਡੀਕ ਹੀ ਨਹੀਂ ਸੀ ਕਰਨੀ, ਮੈਂ ਤਾਂ ਪਹਿਲੀਆਂ 'ਚ ਹੀ ਆ ਜਾਣਾ ਸੀਗਾ।
ਦੇਖ ਲੈ, ਦੇਖ ਲੈ, ਹੈਂ ਕੰਗਣਾ ਦੇਖ ਕੇ ਕਿਵੇਂ ਕਰਨ ਲੱਗ ਗਈ, ਦੇਖ ਲੈ।
ਦੇਖ ਲੈ ਭਾਈ ਹਨਾ ਕਿਵੇਂ ਚਾਅ ਚੜ ਗਿਆ ਹਨਾ ਕਿਰਨਾਂ ਨੂੰ।
ਇਹ ਤਾਂ ਕੰਗਣ ਜਦੋਂ ਪਹਿਲਾਂ ਇਹਦੀ ਫੇਰ ਹੀ ਦਿੰਦੇ ਸੀ, ਇਹਦਾ ਲੇਟ ਰੱਖੜੀ ਦਿੱਤੇ ਸੀ।
ਵਾਲੇ ਸੋਹਣੇ ਆ। ਅੱਛਾ, ਲੇਟ ਰੱਖੜੀ ਤੇ ਇਦੋਂ ਬਾਅਦ ਜੇ ਕੰਗਣ ਮਿਲਦੇ ਆ, ਮੈਂ ਇਦੋਂ ਬਾਅਦ ਲੇਟ ਹੀ ਆਇਆ ਕਰੂੰਗੀ।
ਹਾਂ ਹਾਂ ਵੇ ਤੂੰ ਉਹ ਆਦੀ ਲੇਟ ਹੀ ਆ ਜਾ ਕਰੀ,
ਹੋਰ ਹੁਣ ਮੈਂ ਲੇਟ ਹੀ ਆਇਆ ਕਰੂੰਗੀ।
ਕਿਰਨਾਂ ਨੂੰ ਆਏ ਆ ਭਾਈ, ਹੈ ਭਾਈ
ਅਸੀਂ ਨਾ ਡੀਕਦੇ ਵਾਲੇ ਚਿਰ ਰਹੀ ਤੈਨੂੰ।
ਅੱਛਾ
ਕਿਰਨਾਂ ਨੂੰ ਆਏ ਆ ਵੀ ਐਰਕੀ ਦਾ ਚਾਂਦੀ ਦੇ ਪਾਤੇ ਮੈਨੂੰ, ਵੀ ਮੈਂ ਜੋ ਗਾਹਾਂ ਨੂੰ ਲੇਟ ਆਊ ਮੈਨੂੰ ਸਿਉਣੇ ਦੇ ਪਾ ਦੇਣਗੇ।
ਹਾਂ, ਕੋਈ ਨਹੀਂ, ਫਿਰ ਮੈਂ ਰੱਖੜੀ ਵੀ ਗਾਹਾਂ ਗਾਹਾਂ ਨੂੰ ਸੋਨੇ ਦੀ
ਹਾਂ ਗੱਲ ਤਾਂ ਨਹੀਂ ਝੂਠੀ ਮੇਰੀ।
ਆਹ ਕਿਵੇਂ ਲਿਆਂਦੇ ਕੰਗਣ ਜੇ?
ਲੈ ਕੇ ਆਉਂਗੀ।
ਮੈਂ ਲੈ ਕੇ ਦਿੱਤੀ ਤੀ ਭੈਣ ਨੂੰ
ਅੱਛਾ, ਹਾਏ ਹਾਏ, ਵਾਲੀ ਸੋਹਣੇ ਕਰਾ ਕੇ ਲਿਆਂਦੇ ਐ।
ਚਾਂਦੀ ਦੀ ਰੱਖੜੀ, ਰੱਖੜੀ ਵੀ ਦੇਖਾ
ਹਾਂ, ਚਾਂਦੀ ਦੀ ਰੱਖੜੀ ਲੈ ਕੇ ਆਈ ਹੈ ਨਾ। ਲੈ ਭਾਈ ਪਾ ਲੈ, ਪਾ ਲੈ ਫਿਰ ਤੂੰ, ਕਿ ਫੇਰ ਪਾਏਂਗੀ
ਬਾਹਲੀ ਸੋਹਣੀ ਆ ਹਰਪ੍ਰੀਤ ਰੱਖੜੀ ਤਾਂ ਦੇਖ।
ਲੈ ਭਾਬੀ,
ਇੱਕ ਇੱਕ ਪਾਲਾ ਕਿਰਨਾ,
ਸੌਰੀ ਜਾ ਕੇ
ਇਹ
ਪਾ ਲੈ ਭੈਣੇ।
ਪਾ ਕੇ ਦੇਖ ਨਾ, ਦੇਖਾਂ ਕਿੱਡੇ ਸੋਹਣੇ ਲੱਗਦੇ ਆ।
ਮੈਂ ਦਿਖਾ ਕੇ ਆਉਣੇ ਤਾਏ ਚਾਚੇ ਦੀਆਂ ਨੂੰਹਾਂ ਨੂੰ
ਹਾਂ
ਹਾਂ ਸਾਰਿਆਂ ਨੂੰ ਦਿਖਾਈ,
ਉਹਨਾਂ ਨੂੰ ਵੀ ਰੀਸ ਲਾਏ ਆਈ ਹੈ ਕਿਰਨਾ, ਉਧਰ ਵੀ ਰੀਸ ਲਾਈ ਤੇਰੇ ਚਾਚੇ ਕੇ।
ਵੀ ਮੇਰੇ ਭਰਾ ਨੇ ਕੰਗਣ ਲੈ ਕੇ ਦਿੱਤੇ ਆ। ਹੈਂ, ਬਸ ਇੱਕ ਪਾ ਲੈਣੀ, ਮੈਨੂੰ ਨਾ ਦੋਨੇ ਤਾਂ ਵਧੀਆ ਨੀ ਲੱਗਦੇ, ਇੱਕ ਹੱਥ ਪਾਉਂਗੀ।
ਖਰਾਬ ਨਾ ਕਰਦੀ ਕਿਤੇ, ਫੌਜੀ ਨੂੰ ਵੀ ਦਿਖਾਈ ਚੰਗਾ, ਪਹਿਲੀ ਨਾ ਕਿਤੇ ਖਰਾਬ
ਕਿਉਂ?
ਫੌਜੀ ਨੂੰ ਵੀ ਦਿਖਾ ਦੂੰਗੀ, ਕੋਈ ਨਾ।
ਕਰਦੀ।
ਲੈ ਹੁਣ ਪਾਈ ਜਾਂਦੀਆਂ ਨੇ ਦੋਨੇ, ਪਹਿਲਾਂ ਕਹਿੰਦੀ ਮੈਂ ਇੱਕ ਪਾਉਂਗੀ।
ਇਹ
ਪਾ ਲਾ ਪਾ ਲਾ।
ਫੋਟੋ ਖਿੱਚ ਲੂੰਗੀ ਮੈਂ, ਫੋਟੋ ਖਿੱਚ ਕੇ ਪਾ ਦੂੰਗੀ ਫੌਜੀ ਨੂੰ ਵੀ ਬਾਈ ਨੇ ਕੰਗਣ ਲਿਆਂਦੇ ਹੈਗੇ ਚਾਂਦੀ ਦੇ।
ਉਹ ਕਿਰਨਾਂ ਦਾ ਫਿਰ ਜਦੋਂ ਕੋਈ ਚੀਜ਼ ਹੋਵੇ ਨਾ ਉਹਦੀ ਪਾ ਲੈਂਦੀ ਹੈ, ਤਾਂ ਇਹਦਾ ਸੁਭਾਅ ਹੀ ਹੈ।
ਹਾਂ ਆਹੋ,
ਦੇਖ
ਸੋਹਣੇ ਲੱਗਦੇ ਨਾ?
ਬਾਹਲੀ ਸੋਹਣੇ ਲੱਗਦੇ ਆ।
ਬੜੇ ਸੋਹਣੇ ਲੱਗਦੇ ਆ।
ਚੱਲ ਕੋਈ ਨਾ ਬਾਈ, ਤੇ ਮੇਰੀ ਗੱਲ ਸੁਣੋ, ਹੁਣ ਡੱਬਾ ਡੁੱਬਾ ਲੈ ਆਈ, ਚਲ ਕੋਈ ਨਾ, ਅੱਜ ਤਾਂ ਮੈਂ ਰਹੂੰਗੀ।
ਲੈ ਨੂੰ ਮਠਿਆਈ ਦਾ ਹੋਇਆ ਪਿਆ ਇਹਨੂੰ ਤਾਂ,
ਓਹੋ, ਉਹ ਪਿਆ ਡੱਬਾ ਫਰਿੱਜ 'ਚ ਮਠਿਆਈ ਦਾ, ਕੋਈ ਨੀ ਤੂੰ ਖਾ ਲਈ।
ਸਾਡੇ ਮਠਿਆਈ ਖਾਂਦੇ ਨਹੀਂ ਕੋਈ।
ਹਾਂ
ਤੁਸੀਂ ਤਾਂ ਇੰਨੀ ਖਾਂਦੇ ਸੀ, ਤੁਸੀਂ ਇੰਨੇ ਸਿਆਣੇ ਹੋ ਗਏ।
ਹੋਰ ਹੁਣ।
ਨਾ ਤੈਂ ਖਾ ਨਾ ਕਿਰਨਾ, ਤੈਂ ਖਾਣੀ ਆ ਮਠਿਆਈ?
ਸਿਆਣੇ ਨਹੀਂ ਹੋਏ ਅਸੀਂ
ਨਾ ਨਾ ਮਾਂ, ਮੈਂ ਕਿਉਂ ਖਾਣੇ ਆ, ਸਾਡੇ ਮੇਰੇ ਨੰਦ ਆਈਆਂ ਸੀਗੀਆਂ, ਮੈਂ ਤਾਂ ਖਾ ਖਾ ਕੇ ਸਮਾਂ ਦੀ ਉਹ ਹੋ ਗਈ।
ਹਾਂ
ਮੈਂ ਤਾਂ ਬਾਈ ਵਾਸਤੇ ਕਹਿੰਦੀ ਸੀ, ਮੈਂ ਕਿ ਇਹਨੂੰ ਚਾਅ ਚੜਿਆ ਰਹਿੰਦਾ ਹੈਗਾ ਮਠਿਆਈ ਦਾ।
ਭੈਣੇ, ਸਿਆਣੇ ਅਸੀਂ ਨਹੀਂ ਹੋਏ, ਸਿਆਣੇ ਸਾਡੀ ਭੈਣ ਹੋਈ ਜਿਹੜੀ ਮਠਿਆਈ ਲੈਣੋਂ ਹਟ ਗਈ।
ਹਾਂ ਆਹੋ, ਡੱਬਾ ਹੀ ਲੈ ਕੇ ਆਈ।
ਅੱਛਾ, ਹੁਣ ਤੁਸੀਂ ਮੈਨੂੰ ਮਿਹਣੇ ਮਾਰਦੇ ਹੋ ਹੈ?
ਮੇਰੇ ਨਹੀਂ ਮਾਰਦੇ।
ਨਾ ਨਾ, ਮਿਹਣੇ ਨਹੀਂ ਮਾਰਦੇ।
ਚੱਲ ਵਧੀਆ ਕਰਿਆ ਤੂੰ, ਐਂ ਕਰਦੀ ਭੈਣੇ, ਕੋਈ ਫਲ ਫਰੂਟ ਤਾਂ ਲੈ ਆਉਂਦੀ ਵਧੀਆ, ਮਠਿਆਈ ਲਿਆਉਣੀ ਸੀ।
ਕੋਈ ਗੱਲ ਨਹੀਂ ਫਿਰ ਜੇ ਨਹੀਂ ਲੈ ਕੇ ਆਈ
ਚੱਲ ਕੋਈ ਨਾ ਫਿਰ ਹੁਣ, ਫਿਰ ਮੈਂ ਕਿਹਾ ਤਾਂ ਹੈਗਾ ਗਾ, ਮੈਂ ਭਾਬੀ ਨੂੰ ਕਿਹਾ, ਮੈਂ ਕਿਹਾ ਆਪਦੀ ਮਨਪਸੰਦ ਦਾ ਜਿਹੜਾ ਕੁਛ ਲਿਆਉਣਾ ਹੋਇਆ ਲੈ ਆਊਗਾ ਬਾਈ।
ਕੋਈ ਨਹੀਂ ਕਰਨਾ, ਇਹਦਾ ਤੈਨੂੰ ਹੀ ਮਜ਼ਾਕ ਕਰਦਾ, ਤੈਨੂੰ ਪਤਾ ਤਾਂ ਹੈਗਾ ਇਹਦਾ ਸੁਭਾਅ ਹੱਸਣ ਦਾ।
ਅੱਸੀ ਜਾਂਦਾ ਪੁੱਤ, ਤੂੰ ਗੁੱਸਾ ਨਾ ਕਰ ਲਈ ਕਿਤੇ।
ਲੈ ਮਾਂ, ਗੁੱਸਾ ਕਰਨ ਵਾਲੀ
ਹੋਰ
ਲੈ ਮੇਰੀ ਭੈਣ ਹੈਗੀ ਕਿ ਬਗਾਨੀ ਸੀ?
ਕੀ ਗੱਲ ਆ?
ਆਹੋ, ਅੱਜ
ਨਾ ਬਈ, ਗੁੱਸੇ ਕਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਗੀ।
ਜੇ ਤਾਂ ਅਸੀਂ ਦੋਨੇ ਜਣੇ ਆਉਂਦੇ ਫੇਰ ਤਾਂ ਤੈਨੂੰ ਪਤਾ ਹੀ ਹੈ ਸਾਰਾ ਕੁਝ, ਤੈਨੂੰ ਪਤਾ ਹੀ ਹੈ ਫੌਜੀ ਦਾ, ਉਹ ਤਾਂ ਆ ਵੀ ਚੀਜ਼ ਲੈ ਜੀਏ, ਆਹ ਚੀਜ਼ ਵੀ ਲੈ ਜਾਈਏ।
ਉਹਦੇ ਸੁਭਾਅ ਦਾ ਪਤਾ ਹੀ ਹੈ ਸਾਨੂੰ।
ਥੋੜੀ ਜਿਹੀ ਮੈਂ ਹੀ ਚੇਪੜ
ਨਾਲੇ
ਤੂੰ ਐ ਕਰੀ, ਜਿੱਦੇ ਬਾਈ ਨਾ ਆਈ ਉਹਦੇ ਕੁਝ ਮਰਜ਼ੀ ਲਿਆਈ, ਭਾਵੇਂ ਉਹੀ ਗੱਲ ਫਲਾਂ ਵਾਲੀ ਟੋਕਰੀ ਖਰੀਦ ਲਈ।
ਹੈ ਹਨਾ। ਹਾਂ, ਉਧਰ ਲੈ ਕੇ ਆਉਂਗੀ, ਜਿਹੜਾ ਕੁਝ ਕਹੋਗੇ ਨਾ ਵੀ ਆਹ ਕਿਰਨ ਆਹ ਕੁਝ ਲੈ ਕੇ ਆ, ਉਹੀ ਲੈ ਕੇ ਆਉਂਗੀ।
ਹਾਂ, ਉਹਦੇ ਲਈ।
ਸਾਥੋਂ ਵੀ ਫਿਰ ਫੌਜੀ ਦਾ ਸਮਾਨ ਪੂਰਾ ਨਹੀਂ ਹੁੰਦਾ, ਕਦੇ ਕੁਛ ਮੰਗ ਲੈਂਦਾ, ਕਦੇ ਕੁਛ ਮੰਗ ਲੈਂਦਾ।
ਚੱਲ ਚੰਗਾ।
ਤੇ ਫਿਰ ਫੌਜੀਆਂ ਦੀਆਂ ਡਿਮਾਂਡਾਂ ਤਾਂ ਐਂ ਹੁੰਦੀਆਂ ਬਈ ਫਿਰ ਹੈ, ਫੌਜੀਆਂ ਫੌਜੀਆਂ ਨਾਲ ਰਿਸ਼ਤੇ ਰੱਖਣੇ ਕਿਹੜਾ ਸੌਖੇ ਹੈਗੇ।
ਲੈ ਹਾਂ, ਹੋਰ ਨਾ ਚੱਲ ਬਾਗ ਚਲੋ ਅੰਦਰ।
ਦੇਖ ਲੈ ਭੈਣੇ, ਤੁਹਾਡੇ ਤਾਂ ਵੱਡੀਆਂ ਗੱਲਾਂ ਨੇ ਭਾਈ।
ਤੂੰ ਐ ਕਰ, ਭੱਜ ਕੇ ਜਾ ਕੋਈ ਸਬਜ਼ੀ ਲਿਆ ਕੁੜੀ ਵਾਸਤੇ ਵਧੀਆ। ਕਾਦੀ ਸਬਜ਼ੀ ਖਾਏਂਗੀ?
ਨਾਲੇ ਜਿਹੜਾ ਕੁਝ ਫਰੂਟ ਖਾਣਾ ਹੋਵੇ ਉਹ ਲੈ ਆਇਓ।
ਕਿਰਨਾ, ਤੇਰੇ ਯਾਦ ਹੈ ਜਦੋਂ ਤੈਨੂੰ ਉਹ ਕੁੱਟਦਾ ਹੁੰਦਾ ਸੀ ਛੋਟਾ ਹੁੰਦਾ?
ਉਹ ਫਰੂਟਾਂ ਨੂੰ ਤਾਂ ਛੱਡ ਪਰੇ ਤੂੰ।
ਹਾਂ ਹਾਂ, ਐਂ ਕਿ ਮੈਂ ਭੁੱਲ ਜੂੰਗੀ, ਬਥੇਰਾ ਕੁੱਟ ਕੁੱਟ ਕੇ ਮੇਰੇ ਉਹ ਕਰਿਆ ਤੁਸੀਂ।
ਆਹੋ, ਤੈਂ ਤਾਂ ਹੀ ਤਾਂ ਕੁੱਟ-ਕੁੱਟ ਕੇ ਬਦਲ ਨਹੀਂ ਦਿੱਤੀ ਵਿਚਾਰੀ ਦਾ ਕੱਦ
ਕਿੰਨਾ
ਆਈ ਟੈਡੀ ਕੀ ਛੱਡਤੀ ਤੁਸੀਂ ਮੈਨੂੰ।
ਛੋਟਾ ਰਹਿ ਗਿਆ।
ਤਾਂ ਹੀ ਕੱਦ ਛੋਟਾ ਰਹਿ ਗਿਆ ਹੈ ਨਾ।
ਆਹੋ, ਕੱਦ ਤਾਂ ਹੀ ਛੋਟਾ ਰਹਿ ਗਿਆ ਤੇਰਾ।
ਹਾਂ ਚਲ
ਬੜਾ ਲੜਦੇ ਦੋਨੇ ਭੈਣ ਭਰਾ ਕਿਰਨਾ ਤੁਸੀਂ ਤਾਂ।
ਹੋਰ ਲੈ ਜਾ ਭੱਜ ਕੇ ਲਿਆ ਕੁੜੀ ਵਾਸਤੇ ਸਬਜ਼ੀ, ਮਟਰ ਪਨੀਰ ਲਿਆਉਣੇ ਆ ਫਿਰ ਅੱਡੇ ਤੋਂ, ਜਾਂ ਲੈ ਕੇ ਆ।
ਚੱਲ ਦੇਖ ਲੋ ਕੀ ਲਿਆਉਣਾਗਾ ਬਾਈ।
ਹੋਰ ਹੁਣ
ਭੈਣੇ, ਮੇਰੀ ਗੱਲ ਸੁਣ ਲੈ, ਉਹ ਢਾਬੇ ਦੀ ਚੀਜ਼ ਵਧੀਆ ਤਾਂ ਹੁੰਦੀ ਨਹੀਂ ਖਾਣ ਨੂੰ।
ਹਾਂ ਹਾਂ
ਮੈਂ ਤਾਂ ਕਹਿੰਦਾ
ਐਂ ਕਰ, ਕੱਲਾ ਪਨੀਰ ਫੜ ਲਿਆ, ਫਿਰ ਘਰੇ ਬਣਾ ਲਾਂਗੇ ਭੁਰਜੀ।
ਇਹ ਗੱਲ ਠੀਕ ਹੈ, ਨਾਲੇ ਭੈਣ ਤੋਂ ਹੀ ਬਣਵਾਵਾਂਗੇ, ਸਵਾਦ ਵਾਲਾ ਬਣਾਉਂਦੀ ਹੈ।
ਹਾਂ ਹਾਂ, ਕੋਈ ਨਾ, ਠੀਕ ਆ। ਚੱਲ ਕੋਈ ਨਾ, ਅੱਜ ਜੇ ਨਹੀਂ ਲੈ ਕੇ ਤੇ ਨਾ ਮੇਰੇ ਹੱਥ ਦੀ ਰੋਟੀ ਸਬਜ਼ੀ, ਠੀਕ ਆ?
ਹਾਂ, ਕਿੰਨਾ ਤੋਂ ਬਣਵਾਵਾਂਗੇ।
ਪੱਕਾ ਪ੍ਰੋਮਿਸ।
ਠੀਕ ਹੈ ਭੈਣੇ, ਚੰਗਾ ਮੈਂ ਹੁਣੀ ਲਿਆਉਣਾ ਜਾ ਕੇ।
ਹਾਂ ਜਾ ਲੈ ਕੇ ਆ ਭੱਜ ਕੇ।
ਚੰਗਾ, ਮੈਂ ਰੱਖਿਆ ਮੈਂ ਫਿਰ ਪਰਸ ਪੁਰਸ ਅੰਦਰ। ਚੰਗਾ,
Late Rakhadi ਦਾ ਤੈਨੂੰ ਦੇਖ ਲਾ ਹਨਾ, ਉਹ ਲਾਉਂਦੇ ਨੇ ਜੁਰਮਾਨਾ।
ਜੁਰਮਾਨਾ Late Rakhadi ਦਾ ਜੁਰਮਾਨਾ ਲਾਤਾ, ਕੰਮ ਕਰਨਾ।
ਹਾਂ ਕੋਈ ਨਹੀਂ, ਚੱਲ ਆ ਜਾ, ਬਣਵਾਵਾਂਗੇ ਆਥਣੇ ਤੇ ਇੱਥੇ ਬਣਵਾਵਾਂਗੇ ਰੋਟੀ ਸਬਜ਼ੀ, ਬਾਹਲੀ ਸਵਾਦ ਬਣਾਉਣੀ ਆ ਤੂੰ।
ਚਲੋ ਚਲੋ।
ਭੈਣ ਤਾਂ ਬਾਲਾ ਵਧੀਆ ਪਨੀਰ ਬਣਾਉਂਦੀ ਹੈ ਕਿਰਨਾ, ਕਿਰਨਾ ਤੋਂ ਹੀ ਬਣਾਵਾਂਗੇ ਪਨੀਰ। ਬੇਬੇ,
ਹਾਂ ਪੁੱਤ।
ਕਿਰਨਾ ਕਿੱਧਰ ਭਾਗੀ?
ਕਿਰਨਾ ਤਾਂ ਅੰਦਰ ਹੈਗੀ।
ਉਹ ਪਨੀਰ ਲਿਆਂਦਾ ਸੀਗਾ ਡੈਰੀ ਤੋਂ।
ਅੱਛਾ, ਲਿਆਂਦਾ ਪਨੀਰ?
ਹਾਂ, ਬਾਲਾ ਵਧੀਆ ਪਨੀਰ ਹੈ, ਤਾਜ਼ਾ ਤਾਜ਼ਾ।
ਚੰਗਾ ਭਾਈ।
ਇਹ ਤੂੰ ਐਂ ਕਰੀ, ਤੂੰ ਨਾ ਬਣਾਈ ਪਨੀਰ ਦੀ ਸਬਜ਼ੀ, ਆਪਣੀ ਕਿਰਨਾ ਤੋਂ ਹੀ ਬਣਵਾਈ।
ਨਾ ਨਾ, ਕਿਰਨਾ ਨੇ ਆਖਿਆ ਹੈਗਾ, ਕਿਰਨਾ ਨੇ ਆਖਿਆ ਤਾਂ ਹੈਗਾ, ਇੱਥੇ ਕੁਰਸੀ ਤੇ ਬੈਠੀ ਨੇ, ਦੇਖ ਰੱਖੜੀ ਬੰਨ੍ਹਦੀ ਨੇ।
ਕਿਰਨਾ ਦਾ ਨਾ ਇੰਨਾ ਵਧੀਆ ਪਨੀਰ ਦੀ ਸਬਜ਼ੀ ਬਣਾਉਂਦੀ ਹੈ, ਸਾਰੇ ਉਂਗਲਾਂ ਚੱਟਦੇ ਰਹਿ ਜਾਣਗੇ।
ਹਾਂ ਹਾਂ, ਕਹਿੰਦੀ ਸੀ, ਕਹਿੰਦੀ ਕਿ ਮੈਂ ਬਣਾਉਂ, ਕਹਿੰਦੀ ਇਹ ਤਾਂ ਕਹਿੰਦੀ ਤੁਹਾਡੀ ਦਾਲ ਸਬਜ਼ੀ, ਕਹਿੰਦੀ ਰੋਟੀ ਟੁੱਕ ਵਧੀਆ ਆਦੀ ਮੈਂ ਬਣਾ ਕੇ ਖਵਾਉਂਗੀ ਹਰਪ੍ਰੀਤ ਨੂੰ ਆਦੀ। ਮੈਂ ਆਖਿਆ ਚੰਗਾ ਚੱਲ ਭਾਈ, ਅਸੀਂ ਕੀ ਭਾਲਦੇ ਹਾਂ, ਸਾਨੂੰ ਸਗੋਂ ਵਧੀਆ ਪੱਕੀਆਂ ਪਕਾਈਆਂ ਮਿਲ ਜਾਣਗੀਆਂ।
ਹਾਂ,
ਤੇ ਹੁਣ ਪਨੀਰ ਉਸੇ ਨੂੰ ਆਖਾਂਗੇ ਵੀ ਭਾਈ ਸਬਜ਼ੀ ਬਣਾ ਇਹਨੂੰ ਵਧੀਆ।
ਮੈਂ ਤਾਂ ਨਾ ਮੇਰੀ ਭੈਣ ਨਾਲ ਬਾਲਾ ਹੀ ਹੱਸਦਾ ਸੀ, ਹੁਣ ਤਾਂ ਮੇਰੇ ਗੱਲ ਹੀ ਨਹੀਂ ਯਾਦ ਆਉਂਦੀ।
ਹਾਂ, ਆਹੋ, ਤੂੰ ਆਏ ਆਖਿਆ ਸੀ, ਕਹਿੰਦਾ ਕਿ ਉਹ ਲੈ ਕੇ ਨਹੀਂ ਕਿ ਫਲ ਨਹੀਂ ਲੈ ਕੇ ਆਈ, ਤੂੰ ਝੇਡਾ ਕਰਦਾ ਸੀ।
ਹਾਂ, ਐਂ ਕਹਿੰਦਾ ਸੀ, ਮੇਰੇ ਗੱਲ ਜੀ ਨਹੀਂ ਯਾਦ ਆਉਂਦੀ, ਪਤਾ ਨਹੀਂ ਕੀ ਗੱਲ ਸੀ।
ਹਾਂ।
ਤੇ ਮੈਨੂੰ ਮਗਰੋਂ ਜੇ ਮੈਂ ਜਾਂਦੇ ਜਾਂਦੇ ਨੇ ਸੋਚੀ ਗੱਲ, ਮੈਂ ਕਿਹਾ ਕਦੇ ਮੈਂ ਤਾਂ ਲੈ ਮਜ਼ਾਕ ਜਿਹਦਾ ਮੇਰਾ ਸੁਭਾਅ ਹੈ, ਮੈਂ ਕਿਹਾ ਕਦੇ ਭੈਣ ਗੁੱਸਾ ਹੀ ਨਾ ਮੰਨ ਜੇ। ਮੈਂ ਕਿਹਾ ਮੈਂ ਤਾਂ ਉਹੀ ਮੈਂ ਕਿਹਾ ਬੋਲੀ ਜਾਂਦਾ ਗਾ।
ਨਾ ਨਾ, ਫਲ ਤਾਂ ਉਹ ਕਹਿੰਦੀ ਕਿਤੇ ਫੌਜੀ ਆਇਆ, ਕਹਿੰਦੀ ਨਾ ਤਾਂ ਉਹਦੇ ਅਸੀਂ ਫਲ ਲਿਆਵਾਂਗੇ, ਕਿੰਨਾ ਮਰਜ਼ੀ ਮੰਗਾ ਲਿਓ ਕਹਿੰਦੀ, ਤੇ ਮੈਨੂੰ ਨਾ ਕਹਿੰਦੀ ਝੇਡਾ ਕਰੋ। ਤੇ ਨਾਲੇ ਕਹਿੰਦੀ ਅਸੀਂ ਲਿਆਂਦਾ ਨਵਾਂ ਬੁਲਟ, ਨਾਲੇ ਕਹਿੰਦੀ ਉਹਦੇ ਸਾਨੂੰ ਬੁਲਟ ਦੀ ਪਾਰਟੀ ਦੇ ਕੇ ਜਾਵਾਂਗੇ, ਨਾ ਡੱਬੇ ਦੇ ਕੇ ਜਾਵਾਂਗੇ।
ਬੁਲਟ ਲੈਂਦਾ ਸੀ, ਮੈਨੂੰ ਦੱਸੀ ਨਹੀਂ ਭੈਣ ਨੇ ਫਿਰ।
ਹੋਰ ਬੁਲਟ ਲਿਆਂਦਾ। ਤਾਂ ਤਾਂ ਰੱਖੜੀ ਨੂੰ ਲੇਟ ਹੋ ਗਈ, ਉਹਨੂੰ ਆਈ ਸੀ ਵੀ ਫੌਜੀ ਆਊਗਾ, ਵੀ ਅਸੀਂ ਬੁਲਟ ਤੇ ਜਾਵਾਂਗੇ।
ਅੱਛਾ, ਬੁਲਟ ਤੇ ਆਉਣਾ ਚਾਹੁੰਦੀ ਤੀ ਭੈਣ।
ਹਾਂ, ਬੁਲਟ ਤੇ ਤਾਈ ਤਾਂ ਲੇਟ ਹੋ ਗਈ ਕਮਲਿਆ,
ਠੀਕ ਹੈ, ਮੈਂ ਸਮਝ ਗਿਆ ਗੱਲ। ਮੈਨੂੰ ਫਿਰ ਉਹਨੂੰ ਜਾਣ ਕੇ ਨਹੀਂ ਦੱਸਿਆ ਵੀ ਅਸੀਂ ਕਿਤੇ ਬੁਲਟ ਤੇ ਉਦੋਂ ਹੀ ਪਤਾ ਲੱਗੇ।
ਵੀ ਉਹਦੀ ਪਤਾ ਲੱਗੇ। ਹਾਂ, ਨਾ ਤਾਂ ਕਹਿੰਦੀ ਡੱਬੇ ਦੇ ਕੇ ਜਾਵਾਂਗੇ, ਨਾਲੇ ਤੁਹਾਨੂੰ ਪਾਰਟੀ ਦੇ ਕੇ ਜਾਵਾਂਗੇ, ਨਾਲੇ ਤੁਹਾਨੂੰ ਆਦੀ ਫਲ ਫਲੂਟ ਦੇ ਕੇ ਜਾਵਾਂਗੇ, ਤੇ ਤੁਸੀਂ ਦੇਖਦੇ ਜਾਓ, ਕਹਿੰਦੀ ਖੜੇ ਦੇਖੋਗੇ ਆਦੀ।
ਹਾਂ, ਬਾਹਲੀ ਮੇਰੀ ਭੈਣ ਤਾਂ ਹੋਏਗੀ ਨਾ ਕਿਰਨ। ਤੇ ਉਹ ਹਲੇ ਤੂੰ ਬਣਾਈ ਤੀ ਜਿਹੜੇ ਉਹ ਗਜਰੇ ਦੇ ਕੀ ਬਣਾਈ ਤੀ ਚਾਂਦੀ ਦੇ ਬਣਵਾ ਕੇ ਲਿਆਈ ਤੀ ਮੈਂ, ਉਹਨਾਂ ਨੂੰ ਵੇਖ ਕੇ ਬਾਹਲਾ ਖੁਸ਼ ਹੋ।
ਹਾਂ ਹਾਂ, ਬਾਹਲਾ ਖੁਸ਼ ਹੋਈ ਭਾਈ, ਉਹਨੂੰ ਤਾਂ ਆਈ ਨਹੀਂ ਪਤਾ,
ਹਾਂ, ਕਿਰਨਾਂ ਦਾ ਆਪਣੀ ਸੁਭਾਅ ਹੀ ਬਾਹਲਾ ਚੰਗਾ ਹੈ,
ਆਈ ਨਹੀਂ ਪਤਾ ਫੌਜੀ ਨੂੰ ਤਾਂ ਆਪਾਂ ਤਾਂ ਚੋਰੀਆਂ ਫੋਨ ਲਾ ਕੇ ਖੜ ਗਈ ਹੋਵੇ ਵੀ ਮੈਨੂੰ ਚਾਂਦੀ ਦੇ ਪਾ ਤੇ।
ਉਹ ਤਾਂ ਉਹਦੀ ਦੱਸ ਦਿੰਦੀ ਹੈ। ਕਿਰਨਾਂ ਤਾਂ ਪਾਡੀ ਵਾਲੀ ਹੈ।
ਹਾਂ, ਕਿਤੇ ਵੀਡੀਓ ਕਾਲ ਕਰਕੇ ਨਾ ਦਿਖਾਤੇ ਹੋਣ।
ਹਾਂ, ਕਹਿੰਦੀ ਮੈਂ ਇੱਧਰ ਸਾਰੇ ਦਿਖਾ ਕੇ ਆਉਂਗੀ।
ਹਾਂ,
ਆ ਪਤਾ ਨਹੀਂ ਤਾਏ ਪਤਾ ਨਹੀਂ ਕਿਹਦੇ ਭਾਗੀ ਤੀ ਦਿਖਾਉਣ।
ਉਹ ਤਾਂ ਆਈ ਐ, ਆ ਨਹੀਂ ਪਤਾ ਵੀਡੀਓ ਕਾਲ ਕਰਕੇ ਫੌਜੀ ਨੂੰ ਤਾਂ ਦਿਖਾ ਵੀ ਦਿੱਤੇ ਹੁਣ, ਆਈ ਨਹੀਂ ਵੀ ਚੱਲ ਕਿੱਦੇ ਆਇਆ ਉਹਦੇ ਦਿਖਾ ਦਿਆਂ ਮੈਂ ਲੈ।
ਚੱਲ ਕੋਈ ਗੱਲ ਹੈ, ਉਹ ਤਾਂ ਸਾਰੀਆਂ ਗੱਲਾਂ ਉਹਦੇ ਕੋਲ ਮਿੰਟ ਮਿੰਟ ਤੋਂ ਫੋਨ ਲਾਉਂਦੀ ਰਹਿੰਦੀ ਹੈ।
ਮਿੰਟ ਮਿੰਟ ਤੇ ਲਾਉਂਦੀ ਹੈਗੀ।
ਫੌਜੀ ਵੀ ਕਹਿੰਦਾ ਤੀ, ਕਹਿੰਦਾ ਤੇਰੀ ਭੈਣ ਨੂੰ ਕਹੀਂ, ਕਹਿੰਦਾ ਉੱਥੇ ਨਾ ਮੈਂ ਕਈ ਵਾਰੀ ਇਹੋ ਜਿਹੇ ਥਾਂ ਤੇ ਖੜਾ ਹੋਣਾ ਤੇ ਮੈਥੋਂ ਫੋਨ ਚੱਕਿਆ ਨਹੀਂ ਜਾਂਦਾ, ਕਹਿੰਦਾ ਫਿਰ ਤੇਰੀ ਭੈਣ ਨਾਰਾਜ਼ ਹੋ ਜਾਂਦੀ ਹੈ ਵੀ।
ਹਾਂ ਹਾਂ ਹਾਂ, ਫਿਰ ਲੜ ਪੈਂਦੀ ਹੋਊਗੀ, ਘਬਰਾਉਂਦੀ ਵਾਲਾ ਛੇਤੀ ਐ, ਘਬਰਾਉਂਦੀ ਵਾਲਾ ਛੇਤੀ ਐ।
ਹਾਂ, ਇਹਦਾ ਫਿਰ ਮਾੜੇ ਜਿਹੇ ਨਾਲ ਉਹਦੀ ਲੜ ਪੈਂਦੀ ਹੈਗੀ। ਹਾਂ, ਉਹ ਨਾਲੇ ਗੁੱਸਾ ਬਾਹਲਾ ਚਿਰ ਨਹੀਂ ਕਰਦੀ ਇਹ, ਉਹ ਆਂਦੀ ਲੜ ਪਏ, ਇਹਦੇ ਮਨ 'ਚ ਨਹੀਂ ਹੈਗਾ ਕੁਛ।
ਹਾਂ, ਹੋ ਤਾਂ ਉਹੀ ਜੀ ਜਾਂਦੀ ਹੈਗੀ। ਚੱਲ ਫਿਰ ਹੁਣ ਆਪਾਂ ਕਿਰਨਾਂ ਤੋਂ ਹੀ ਬਣਵਾਵਾਂਗੇ ਅੱਜ।
ਚੰਗਾ ਬੇਬੇ, ਕਿਰਨਾਂ ਤੋਂ ਬਣਾਈ, ਬਾਹਲਾ ਵਧੀਆ ਪਨੀਰ ਬਣਾਉਂਦੀ ਆ ਤਾਂ।
ਹਾਂ, ਪਨੀਰ ਉਸੇ ਤੋਂ ਹੀ ਬਣਵਾਵਾਂਗੇ ਆਪਾਂ, ਤੂੰ ਦੇ
ਬੇਬੇ ਤੂੰ ਭੁਰਜੀ ਬਣਾਏਂਗੀ ਸਬਜ਼ੀ ਬਣਵਾਏਂਗੀ ਦੀ?
ਸਬਜ਼ੀ ਬਣਵਾਵਾਂਗੇ ਭਾਈ, ਭੁਰਜੀ ਨੀ ਕੱਲੀ ਬਣਵਾਉਂਦੇ, ਵਿੱਚ ਆਪਾਂ ਤਾਂ ਮਟਰ ਪਾਵਾਂਗੇ, ਪਏ ਐ ਫਰਿੱਜ।
ਹਾਂ ਠੀਕ ਹੈ, ਤੂੰ ਮਟਰ ਪਏ ਤੀ, ਚੱਲ ਬਾਹਲਾ ਵਧੀਆ।
ਹਾਂ, ਫਰਿੱਜ 'ਚ ਪਏ ਨੇ, ਹੋਰ ਉਹ ਬਣਾਵਾਂਗੇ ਆਪਾਂ ਤਾਂ ਵਿੱਚ ਪਾ ਕੇ।
ਚੰਗਾ ਬੇਬੇ, ਮੈਂ ਮੱਝਾਂ ਨੂੰ ਨੀਰਾ ਪਾਉਣਾ।
ਚੰਗਾ ਪਾ ਭਾਈ ਪਾ।